Nano urea ਮੋਦੀ ਜੀ, ਇਹ ਮੋਦੀ ਜੀ ਵਾਲਾ ਹੈ Nano urea.
ਨੈਨੋ ਯੂਰੀਆ
ਯੂਰੀਆ ਕਹਿੰਦੇ ਇਹਦੀ ਸਪਰੇਅ ਕਰੋ।
ਅੱਧਾ ਕਿੰਨੀ ਤਾਕਤ ਹੈ ਇਹ ਚ? ਇੱਕ ਥੈਲੀ ਹੈਗੀ ਆ।
ਥੈਲੇ ਜਿੰਨੀ ਉਹ ਆ, ਉਨੇ ਦੀ ਉਹ ਸੀਸੀ ਥੈਲੇ
ਥੈਲੇ ਜਿੰਨੀ ਦੱਸਦੇ ਹੋ ਤਾਂ
ਫਿਰ ਠੀਕ ਹੈ ਇਹਦਾ ਸਭ।
ਜਿੰਨੀ ਆ।
ਉਹੀ ਤਾਂ ਗੱਲ ਦੱਸਦਾ ਵੀ ਇਹ ਪ੍ਰੋਜੈਕਟ ਹੈ ਤਾਂ ਵਧੀਆ ਇਹ।
ਜਿਹੜਾ ਯੂਰੀਆ ਯੂਰੀਆ ਜ਼ਿਆਦਾ ਕੰਮ ਕਰਦਾ ਲੋਕ ਕਹਿੰਦੇ।
ਯੂਰੀਆ ਥੋੜਾ ਨਹੀਂ, ਇਹ ਕੰਮ ਕੁੰਮ ਕੋਈ ਨਹੀਂ ਕਰਦਾ। ਹੁਣ ਜਿਹੜਾ ਭੁੱਕੀ ਵਾਲਾ ਭੁੱਕੀ 'ਤੇ ਲੱਗਿਆ ਪਿਆ, ਹੁਣ ਹੋਰ ਕੋਈ ਖਾਈ ਜਾਵੇ, ਉਹਨੂੰ ਭੁੱਕੀ ਨੇ ਅਸਰ ਕਰਨਾ ਉਹਨੂੰ। ਹੁਣ ਹੌਲੀ ਲੱਗੂਗਾ ਉਹ ਕਾਸੇ ਪਰ, ਹੈ ਕਿ ਨਹੀਂ?
ਹਾਂ।
ਭੁੱਕੀ ਵਾਲਾ ਉੱਠਦਾ ਨਹੀਂ ਫਿਰ ਬੰਦਾ ਵੀ ਭਾਈ ਉਹ ਭੁੱਕੀ ਲਿਆ ਕੇ ਦਿਓ ਮੈਨੂੰ। ਹੁਣ ਇਹਨੇ ਹੁਣ ਇਹ ਹੌਲੀ ਹੌਲੀ ਖੇਤਾਂ ਨੂੰ ਲਾਉਣਾ ਪੈਣਾ ਇਹ।
ਇਹ ਦਿੰਦੇ ਸਤਿ ਸ੍ਰੀ ਅਕਾਲ ਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਐ ਨਹੀਂ ਤੁਰ ਕੇ ਪਿੱਛੇ, ਤੁਰ ਕੇ ਆ ਪਿੱਛੇ ਤੇ ਆਏ ਐ ਮੇਲ ਦਾ ਹੀ, ਮੇਲ ਦਾ ਹੀ ਆ ਪਿੱਛੇ ਤੁਰ ਕੇ ਆਏ।
ਤੁਰ ਕੇ ਆ। ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ। ਬਾਕੀ ਸਵਾਗਤ ਹੈ ਤੁਹਾਡਾ ਬਲੌਗ 'ਚ ਅੱਜ। ਤੇ ਇੱਧਰ ਮਿਲੋ ਜੀ ਰਾਮਗੜੀਆ ਜੀ, ਇਹਦੇ ਕੋਲ ਪਹੁੰਚੇ ਅੱਜ ਬਾਈ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਟਰੈਕਟਰ ਜੌਂਡੀਅਰ ਆ ਜਿਹੜਾ ਆਪਣਾ, ਉਹ ਤਿਆਰ ਕਰਵਾਉਣਾ ਇਹ ਤੇ ਅੱਜ ਦਾ ਬਾਈ ਨੇ ਟਾਈਮ ਦਿੱਤਾ ਹੋਇਆ ਤਾਂ ਕਿਉਂਕਿ ਇਹ ਵੀ ਬਿਜੀ ਆ ਥੋੜਾ ਜਿਹਾ, ਇਹਦੇ ਕੋਲ ਕੰਮ ਵਧੀਆ ਚੱਲਦਾ ਹੈ ਨਾ।
ਹਾਂਜੀ, ਉਹ ਮੇਰੇ ਕੋਲ ਸੈਲਰ ਵਾਲਿਆਂ ਦਾ ਆਉਣਾ ਟਰੈਕਟਰ, ਇਹਨਾਂ ਦਾ ਰਿਸ਼ਤੇਦਾਰ ਆ ਕੋਈ।
ਅੱਛਾ ਠੀਕ ਆ, ਠੀਕ ਆ,
ਹਾਂ, ਉਹਦਾ ਟਰੈਕਟਰ ਦਾ, ਉਹ ਵੀ ਜੌਂਡੀਅਰ ਆ।
ਬਸ ਠੀਕ ਆ। ਬਾਕੀ ਤੁਹਾਨੂੰ ਬਾਈ ਸਾਰਿਆਂ ਨੂੰ ਪਤਾ ਹੀ ਆ ਵੀ ਰਾਮਗੜੀਆ ਜਿਹੜਾ ਮੁੰਡਾ ਜਿਹੜੀ ਡਾਊਨ ਸੀਲਿੰਗ ਆ ਉਹ ਕਰਦਾ ਏ ਤੇ ਬਕਸੇ ਜਿਹੜਾ ਮਰਜ਼ੀ ਕੰਮ ਕਰਾ ਲਓ। ਬਾਕੀ ਬਾਈ ਸਾਹਿਬ ਜੀ ਉਹ ਤਾਂ ਬਿਜੀ ਤਾਂ ਥੋੜਾ ਜਿਹਾ, ਉਹਨੂੰ ਵੈਸੇ ਮੈਂ ਦੱਸ ਕੇ ਵੀ ਨਹੀਂ ਆਇਆ, ਤੈਨੂੰ ਐਵੇਂ ਕਹਾਂ ਮੈਂ ਕਾਹਨੂੰ ਤੰਗ ਕਰਨਾ, ਠੰਡ ਬਹੁਤ ਹੈ।
ਅੱਛਾ ਅੱਛਾ। ਉਹ ਯਾਰ ਊਂ ਵੀ ਉਹਦੇ ਕੋਲ ਟਾਈਮ ਨਹੀਂ ਹੁੰਦਾ ਹੁਣ।
ਹਾਂ ਬਾਕੀ ਉਹ ਬਾਈ ਰਾਮਗੜੀਏ ਦਾ ਉਹ ਹੈ ਨੰਬਰ ਆ ਲਿਖੇ ਵੇ ਤੇ ਮੁੰਡੇ ਦੇ, ਕਰਾਉਣੀ ਆ ਕਿਸੇ ਨੇ ਸੰਪਰਕ ਕਰ ਸਕਦਾ ਵੀ ਵਧੀਆ ਐਨ ਓਕੇ ਕਰੂੰਗਾ, ਨਾਲੇ ਰੇਟ ਵੀ ਬਾਈ ਜਾਇਜ਼ ਆ, ਜਾਇਜ਼ ਰੇਟ ਤੇ ਕਰੂਗਾ ਐਨ। ਉਹ 855 ਖੜਾ ਲੰਬੜਦਾਰ ਵਾਲਾ ਲਵਾ ਕੇ ਗਿਆ ਫੋਟੋ, ਹਟਿਆ ਨਹੀਂ।
ਸਾਹਿਬਜੋਤ ਵਾਲਾ। ਹਾਂ, ਨਹੀਂ ਬੜੇ ਕਰਨੇ ਆ।
ਹੁਣ ਫੋਟੋ ਦੂਈ ਲਾਓ ਉਹਦੀ। ਹੈਂ
ਆਹ ਸਾਰੀ ਕੰਧ ਢੱਕ ਦੇਣੀ ਆ, ਸਾਰੇ ਅੱਖਰ ਉੱਖਰ ਜਿਵੇਂ ਕਰ ਦੇਣੇ।
ਹਾਂ ਬੜੇ ਲਵਾ ਲਓ।
ਬੜਾ ਲਵਾਉਂਗਾ, ਉੱਪਰਲੀ ਸਾਈਡ ਸਾਰੇ ਟਰੈਕਟਰ ਹੀ ਰੱਖਣੇ ਆ।
ਮੈਂ ਕੱਲ ਆਉਣਾ ਤਾਂ ਕੱਲ ਮੈਂ ਗੰਨਾ ਲੈ ਕੇ ਗਿਆ ਤਾਂ ਫਿਰ ਉਹਨੂੰ ਵੀ ਕਹਿੰਦਾ ਮੈਂ ਰਿਸ਼ਤੇਦਾਰੀ 'ਚ ਥੋੜੇ ਜਿਹੇ ਉਹ ਹੋ ਗਏ ਉਹਨਾਂ ਦੇ, ਮੈਂ ਚੱਲ ਕੋਈ ਨਾ ਤੂੰ ਜਾਇਆ।
ਮੈਂ ਵੀ ਫਿਰ ਤਾਂ ਹੀ ਨਹੀਂ ਸ਼ੁਰੂ ਕੀਤਾ ਕੰਮ ਇਹਨਾਂ ਤੇ, ਤਾਂ ਹੀ ਨਹੀਂ ਮਾਲ ਵੜਵਾਇਆ, ਨਹੀਂ ਤਾਂ ਮੈਂ ਇਹਨਾਂ ਤੇ ਬਕਸੇ ਬਣਵਾਉਣੇ ਤੇ।
ਹੁਣ ਆਇਆ ਨਾ ਮੈਂ ਉਹਨੂੰ ਕਿਹਾ ਮੈਂ ਉਹਦੇ ਕੋਲ ਬੰਪਰ ਤਾਰ ਦੂੰਗਾ ਕੋਲੇ, ਟਰੈਕਟਰ ਦੇ ਕੋਲ ਛੱਡ ਦੇਣਾ ਆਪਣਾ, ਕਿ ਕਦ ਤੱਕ ਹੋ ਜੂਗੀ?
ਬਸ ਤੇ ਮੰਨ ਕੇ ਚੱਲ ਅੱਜ ਦਾ ਤਾਂ ਤੂੰ ਗੰਡੇ ਦਿਨੇ ਨਾ ਗਿਣ, ਕੱਲ੍ਹ ਔਰ ਪਰਸੋਂ ਦਾ ਦਿਨ ਲਾ ਲਾ, ਚੌਥੇ ਨੂੰ ਆਏ।
ਹੈ ਹੀ ਨਹੀਂ ਹੈਗਾ ਕੱਲ ਔਰ ਪਰਸੋਂ ਚੌਥੇ ਨੂੰ ਆਊਗੇ। ਬਸ ਠੀਕ ਆ।
ਹੂੰ। ਬਾਕੀ
ਆਪਣੇ ਵਾਲੀ ਨੂੰ ਮੰਨ ਗਿਆ ਮੁੰਡਾ, ਉੱਥੇ ਮਿੱਲ 'ਚ ਮੈਂ ਜਾਂ ਐਂਟਰੀ ਕਰੀ, ਕਹਿੰਦਾ ਬਾਈ ਬੇਲੇ ਵਾਲੇ ਮੁੰਡੇ ਤੇ ਕਰਾਈ ਆ, ਮਿੱਲ 'ਚ ਲੱਗਿਆ ਮੁੰਡਾ। ਮੈਂ ਹਾਂ ਮੈਂ ਨਹੀਂ ਕਰੀ ਰਾਮਗੜੀਆਂ।
ਨਾ ਨਾ, ਹੁਣ ਤਾਂ ਯਾਰ ਬੰਦਾ ਬਹੁਤ ਦੂਰ ਤੱਕ ਦੇਖਣ ਲੱਗ ਗਏ। ਜਿਹੜਾ ਉਹ ਨਹੀਂ ਹੈਗਾ ਜੱਗਾ ਜੱਗਾ, ਉਧਰ ਮੁੰਡਾ ਲਾਉਂਦਾ ਡੈਕ, ਜਿਹਨੇ ਲੱਕੀ ਲੱਕੀ ਨਹੀਂ ਹੈਗਾ ਮੁੰਡਾ ਯਾਰ, ਜਿਹਨੇ 855 ਬਹੁਤ ਤਿਆਰ ਜਿਹਾ ਕਰਾਇਆ ਉਹਨੇ।
ਹਾਂ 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 ਸਮਝ ਗਿਆ ਮੈਂ।
ਉਹ ਵੀ ਬੰਦਾ ਕਹਿੰਦਾ ਯਾਰ ਫਰੇਮਾਂ ਫਰੂਮਾਂ ਦੇ ਦਿਆ ਕਰ ਬਣਾ ਕੇ। ਮੈਂ ਕਹਿੰਦਾ ਤੈਨੂੰ ਲੈ ਜਾਇਆ ਕਰੂੰਗੇ, ਛੱਡ ਵੀ ਜਾਇਆ ਕਰੂੰਗੇ ਉਰੀ।
ਹੂੰ
ਮੈਂ ਯਾਰ ਇਹ ਗੱਲ ਨਹੀਂ, ਮੈਂ ਅੱਡੇ ਤੇ ਬਗੈਰ ਕੰਮ ਨਹੀਂ ਹੁੰਦਾ ਯਾਰ।
ਨਹੀਂ ਨਹੀਂ, ਆਪਣਾ ਅੱਡਾ ਜਿੰਨਾ ਮਰਜ਼ੀ ਕਹੀ ਜਾਵੇ ਕੋਈ, ਅੱਡਾ ਨਾ ਪੱਟੀ ਆਪਣਾ, ਤੇਰਾ ਇੱਥੇ ਵਧੀਆ ਚੱਲਦਾ, ਜਿਹਨੂੰ ਲੋੜ ਹੋਊਗੀ ਅਗਲਾ ਆਪ ਕਰਾਊਂਗਾ ਕੇ, ਤੈਨੂੰ ਚੱਲ ਕੇ ਜਾਣ ਦੀ ਗੱਲ ਲੋੜ ਆ ਕਿਸੇ ਕੋਲ?
ਅੱਡਾ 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 ਹੀ ਹੁੰਦਾ। ਅੱਡਾ ਨਹੀਂ ਪੱਟਣਾ। ਹੁਣ ਤਾਂ ਸਾਰੇ ਕਹਿੰਦੇ ਆ, ਭਾਈ ਵੀ ਮੇਰਾ ਕਹਿੰਦਾ ਛੱਡੀ ਨਾ ਕੰਮ, ਨਾ ਛੱਡੀ ਕਹਿੰਦਾ।
ਮੈਂ ਤੈਨੂੰ ਇਹ ਕਹਿੰਦਾ, ਤੈਨੂੰ ਆਪਣਾ ਅੱਡਾ ਛੱਡ ਕੇ ਜਾਣ ਦੀ ਗੱਲ ਲੋੜ ਆ, ਜਿਹਨੂੰ ਲੋੜ ਹੋਊਗੀ ਅਗਲਾ ਆਪ ਆਊਗਾ।
ਹੂੰ। ਉਹ ਪੱਕੀ ਗੱਲ ਆ। ਮੈਂ ਉਹਨੂੰ ਕਿਹਾ ਮੈਂ ਉਰੀ ਤਿਆਰ ਕਰਵਾ ਲਈ ਫਰੇਮਾਂ, ਸਾਈਜ਼ ਸੂਜ ਲੈ ਆਈ ਆਪਣਾ, ਸਾਈਜ਼ ਦੱਸ ਦੀ ਵੀ ਕਿਆ ਕਿਆ ਲੱਗਦਾ ਤੇਰੇ।
ਹੂੰ ਚੱਲ ਹੁਣ ਬਾਈ ਜੇ ਕਿਸੇ ਨੇ ਕਰਾਉਣੀ ਹੋਈ ਤਾਂ ਸੰਪਰਕ ਕਰ ਸਕਦਾ। ਰਾਮਗੜੀਆ ਨੰਬਰ ਵੀ ਬੋਲ ਦਿਓ ਇੱਕ ਵਾਰ ਆਪਣਾ।
ਨੰਬਰ ਲਿਖਿਆ ਹੀ ਹੋਇਆ।
ਬੋਲਦੇ ਮਾੜਾ ਜਿਹਾ, ਕਿਹੜਾ ਤੇਰੇ ਕੋਲ?
8427530992।
ਹਾਂ ਬਾਈ, ਸੰਪਰਕ ਕਰ ਲਿਓ।
ਹਾਂਜੀ।
ਤੇ ਇੱਕ ਬਾਈ ਇਹ ਆਹ ਜੌਂਡੀਅਰ ਤੇ ਬਾਅਦ 3630 ਕਰਾਉਣਾ, ਫੋਰਡ ਆਪਾਂ ਨੇ ਛੱਡੇ ਆਉਣਾ, ਉਹ 3630 ਲਿਆਉਣਾ ਏ। ਤੇ ਇੱਕ ਕਰਾਉਣਾ 855। ਪਹਿਲਾਂ 3630 ਕਰਦੇ, ਫਿਰ 855 ਕਰਾਵਾਂਗੇ। ਟਾਈਮ ਜਿਹਾ ਕੱਢ ਲਈ ਵਿੱਚ ਨੂੰ।
ਹੁਣ ਤਾਂ ਉਹ ਮੰਨ ਕੇ ਚੱਲ ਫਰਵਰੀ ਚ ਮੰਨ ਕੇ ਚੱਲ, ਹੁਣ ਨਹੀਂ ਹੋਣੀ।
ਕਾਹਤੇ ਇੰਨਾ ਕੰਮ ਹੋ ਗਿਆ?
ਕੰਮ ਯਾਰ, ਇਹਦਾ ਵੀ ਮੁੰਡੇ ਦਾ ਟਰੈਕਟਰ ਆ, ਫਿਰ ਦੋ ਚੰਡੀਗੜ੍ਹ ਤੇ ਆਉਣੇ ਆ, ਉਹਨਾਂ ਦੇ ਵੀ ਆ ਜਿਹੜਾ ਪਹਿਲਾਂ ਹਾਲੈਂਡ।
ਚੱਲ ਵਿੱਚ ਨੂੰ ਕੱਢ ਦੇ।
ਇਹ ਕੱਢ ਦਵਾਂ।
36 ਦੀ ਕੱਢ ਦੀ ਬਸ, 36 ਦੀ ਕੱਢ ਦੀ, ਕਿਉਂਕਿ ਆਇਆ ਨਾ ਵਿਆਹ ਏ ਫਿਰ।
36 ਦੀ ਕੱਢ ਦੂੰਗਾ। ਉਹੀ ਆ ਨਾ, ਤੈਨੂੰ ਦੱਸਦਾ ਮੈਂ ਆਪਣਾ ਆਹ 17 18 19 20 ਤਰੀਕ ਤੱਕ ਲੈ ਆਈ ਫਿਰ।
ਬੱਲੇ ਆਉਣਾ ਮੈਂ ਜਿੱਦਣ, ਮੈਂ ਤਾਂ ਧੁੱਪਾਂ ਦੇਖਦਾ ਯਾਰ, ਉਹਦਾ ਰੰਗ ਧੁੱਪਾਂ 'ਚ ਹੋਣਾ ਸਕੰਜੇ ਨੂੰ।
ਫੇਰ ਆ ਫੇਰ ਆ ਪਤਾ ਕਿਆ, ਨਹੀਂ ਫਿਰ ਔਖਾ ਹੋ ਜਾਣਾ।
ਆਹ ਆ ਗਿਆ ਉਹ।
ਨਹੀਂ ਫਿਰ ਥੋੜਾ ਔਖਾ ਹੋ ਜਾਣਾ।
ਹੁਣ ਦੇਖ ਕੇ ਵਧੀਆ ਬਣਾ ਦੀਆਂ ਨੇ। ਮੈਂ ਜਾਲੀਆਂ ਜੁਲੀਆਂ ਲਵਾਈਆਂ ਨਹੀਂ ਤੇ ਫਿਰ ਉਹਨੂੰ।
ਤੈਨੂੰ ਪਤਾ ਹੀ ਹੈ ਯਾਰ, ਕੰਮ ਵੱਲੋਂ ਆਪਣੀ ਟੈਨਸ਼ਨ ਫਰੀ ਰਹੀ ਕੰਮ।
ਹਾਂ ਮੈਂ ਉਹਨੂੰ ਕਹਿ ਤਾ ਝੰਡਾ ਇਟਲੀ ਦਾ ਲਾ ਦੀ ਤੇ ਜਿਵੇਂ ਉਹਦੇ ਇੰਗਲੈਂਡ ਦਾ ਲਾਇਆ ਤਾ, ਬਾਕੀ ਪਿੱਛੇ ਜਿੱਦਾਂ ਕਹੂੰਗਾ ਦੇਖ ਕੇ ਕਰਦੀ।
ਜੋ ਜੋ ਤੂੰ ਕਹੂੰਗਾ ਉਹ ਲੱਗ ਜਾਣਾ।
ਉਹ ਆ ਗਿਆ ਬਾਈ ਮੁੰਡਾ ਇਟਲੀ ਵਾਲਾ, ਕਹਿੰਦਾ ਦੋ ਕੁ ਮਹੀਨੇ ਰਹਿਣਾ ਕਹਿੰਦਾ।
ਨਹੀਂ, ਛਤਰੀ ਉਹੀ ਆ।
ਚਲੋ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਲੱਗੇ ਭਾਈ ਸਪਰੇਅ ਕਰਨ ਜਵੀ, ਫਿਰ ਜਵੀ ਦਾ ਰੇਟ ਸੋਹਣਾ ਹੈ, ਫਿਰ ਠੰਡ ਵੀ ਲੱਗਦੀ ਹੈ, ਰੇਟ ਹੁੰਦਾ ਠੰਡ ਵੀ ਫਿਰ ਤਾਂ ਹੀ ਲੱਗਦੀ ਹੈ, ਸਾਲਾ ਰੇਟ ਡਾਊਨ ਆ ਜਾਂਦਾ, ਸਮਝਿਆ?
ਠੰਡ ਬਹੁਤ ਹੋਈ ਹੋਈ ਹੈ। ਪਿਛਲੇ ਸਾਲ ਇੰਨੀ ਦਿਨੀ ਡਾਊਨ ਆ ਗਿਆ ਦਾ ਰੇਟ।
ਕੱਖ ਨਹੀਂ, ਕੱਖ ਹੁਣ 230 ਸੁੱਟ ਗਿਆ ਜਗਦੀਪ, 230 ਰੁਪਏ ਰੇਟ ਹੁਣ ਜਵੀ ਦਾ ਹੈ।
ਹਾਂ ਆਪਾਂ 200 ਤੱਕ ਤਾਂ ਆਪਣਾ ਵੀ ਜਾਨੂੰ ਚੱਲ ਜਾਣੀ ਜੇ 200 ਵੀ ਰਹਿ ਗਏ, ਪਰ ਘਟਦਾ ਨਹੀਂ ਹੈਗਾ।
ਵਧੀਆ ਹਾਂ,
ਉਹ ਕਹਿੰਦਾ 230 ਤੇ ਘਟਣਾ ਨਹੀਂ ਕਹਿੰਦਾ, ਵਧੂਗਾ ਹੀ।
ਵਧੀਆ ਹੈ।
ਜਵੀ ਦਿਖਾ ਕੇ ਇੱਧਰ ਨੂੰ ਦੇਖ ਆਪਣੀ ਜਵੀ ਦੇਖ ਬਾਈ, ਜਵੀ ਕਾਇਮ ਹੋ ਰਹੀ ਆ ਪੂਰੀ ਐਨ।
ਜਿਹੜਾ ਨਵਾਂ ਬੀਜ ਉਹਦਾ ਫਿਰ ਤਾਂ ਥੱਲੇ ਹੀ ਸਾਡਾ ਆਹ ਬੀਜ ਉੱਪਰ ਜਾਂਦਾ। ਬੀਜ ਥੋੜਾ ਵੱਧ ਪਾ, ਤੈਨੂੰ ਮੈਂ ਕਹੀ ਵੀ ਗਿਆ ਮੈਂ ਬੀਜ ਵੱਧ ਪੈਂਦਾ ਤੇਰਾ। 30 ਕਿਲੋ ਕੋ ਪੈ ਕੇ ਭੇਜਿਆ ਤਾਂ 35 ਕਿਲੋ ਲਿਆਇਆ ਦੁਕਾਨ ਵਾਲੇ ਤੇ ਕਹੇ ਤੀ। ਅਸਲ ਮੈਂ 35 ਚਾਹੀਦਾ ਇਹ ਫੇਰ ਨੈੜਾ ਮੋਟਾ ਰਹਿੰਦਾ, ਬੂਝਾ ਵੀ ਤਾਂ ਹੀ ਕਰਦੀ ਐ।
25 ਕਿੱਲੋ ਚਾਹੀਦਾ।
ਹੁਣ ਇਹਨੇ ਗਿਰਨਾ ਦੇਖੀ ਫਿਰ, ਜਿਹੜੀ ਨੈੜਾ ਹੋ ਗਿਆ ਉਹਨੇ ਗਿਰਦੀ ਨਹੀਂ ਜਵੀ, ਸਮਝਿਆ?
ਚੱਲ ਜਿੱਦਣ ਟੇਢੀ ਹੋ ਗਈ ਬੜਦਣੀ ਉਦਣੇ।
ਆਹੋ, ਵੱਢਣੀ ਤਾਂ ਪੈਣੀ ਓ ਐ। ਚੱਕੀਏ ਫਿਰ।
ਉਹ ਚੱਕਣਾ ਹੀ ਪੈਣਾ ਹੁਣ ਬਾਈ, ਠੰਡ ਬਹੁਤ। ਤੂੰ ਇੰਨੇ ਨੂੰ ਸਾਡੇ ਆਉਂਦੇ ਨੂੰ ਸੇਕਣੇ ਦਾ ਹੀਲਾ ਕਰਕੇ ਰੱਖ।
ਲੈ ਸੇਕਣੇ ਦਾ ਇੱਕ ਦਾ ਕੰਮ ਨਹੀਂ ਚੱਲਣਾ ਖੇਤੀ ਦਾ ਵੀ ਸੇਕ ਕੇ ਚੱਲਣਾ ਤੇਰਾ ਕੰਮ।
ਉਹ ਬਾਲਣ ਪਿਆ
ਸਿੱਧਾ ਹੋ ਕੇ ਪੰਪ ਚੱਕ ਚੱਲੀ ਜਾ, ਠੰਡ ਕਿੱਥੇ ਲੱਗਣੀ ਜੇ ਪੰਪ ਚੱਕਣ ਲੱਗ ਲਿਆ ਤੂੰ ਫਿਰ ਇਹ ਤਾਂ ਮਤਲਬ ਨਹੀਂ।
ਤਾਂ ਹੀ ਤਾਂ ਬੰਦ ਕਰਦਾ ਇਹਨੂੰ ਮੈਂ।
ਰੇਸ ਦੇ ਲੇਗਾ ਮਾਰੀ ਤਾਂ ਹੁੰਦਾ ਇਹ ਰੇਸ ਘਟਾਈ ਵੀ ਹੈ
ਸਾਰਾ ਕੁਝ ਠੰਡੇ ਆਕੜਿਆ ਪਿਆ ਸਾਰਾ
ਕੋਈ ਕੋਦੇ ਨਾਲੀਆਂ ਵੀ ਆਕੜੇ ਪੰਪ ਦੀਆਂ ਐ ਹੁੰਦੀਆਂ ਹੀ ਨਹੀਂ ਹੈਗਾ, ਖੁੱਲੇ ਜਾਂਦਾ ਜੜ ਤੇ
ਬਾਈ। ਇਹ ਤਾਂ ਨਾ ਇਨਸਾਫੀ ਹੋ ਅੱਜ। ਅੱਗੇ ਦੇਖ ਆਪਣੇ ਵਾਸਤੇ ਬੂਟ ਲਿਆਇਆ, ਮੈਨੂੰ ਬੂਟ ਨਹੀਂ ਲੈ ਕੇ ਆਇਆ ਤੇ ਮੈਂ ਨੰਗੇ ਪੈਰੀ ਲੱਗਿਆ ਹੋਇਆ ਕਰਨ।
ਭਾਈ, ਰੋਜ਼ ਰੋਪੜ ਜਾਂਦਾ ਹੈ।
ਹਾਂ ਰੋਜ਼ ਰੋਜ਼ ਆਂਦਾ।
ਇਹਨੂੰ ਲਿਆਉਣਾ ਚਾਹੀਦਾ ਮੈਨੂੰ।
ਇਹਨੂੰ ਐਂ ਪੁੱਛ ਬਾਪੂ ਨੂੰ ਵੀ ਜੇ ਮੈਂ ਕਿਤੇ ਜਾਵਾਂ ਆਪਣੇ ਵਾਸਤੇ ਚੀਜ਼ ਲਿਆਵਾਂ, ਇਹਨੂੰ ਲਿਆ ਕੇ ਦਿੰਦਾ ਕਿ ਨਹੀਂ?
ਹਾਂ ਹਾਂ ਹਾਂ, ਠੀਕ ਹੈ।
ਆ ਮੇਰੇ ਵਾਸਤੇ ਬੂਟ ਨਹੀਂ ਲੈ ਕੇ ਆਇਆ, ਨੰਗੇ ਪੈਰੀ ਆਇਆ।
ਫੇਰ ਕਹੀ ਜਾਂਦਾ ਆਪਣੇ ਵਰਗੀ ਲਿਆਇਆ ਮੇਰੇ, ਮੈਨੂੰ ਵੀ ਆਪਣੇ ਵਰਗੀ ਲਿਆਇਆ, ਆਪਣੇ ਪਸੰਦ ਦੇ ਲੈ ਕੇ ਆਣੀ।
ਸੇਕਣ ਲੱਗਿਆ ਭਾਈ।
ਦੇਤਾ ਗੇੜਾ?
ਉਲਾਂਭੇ ਦਿੰਦਾ ਮੈਨੂੰ। ਕਹਿੰਦਾ ਜੁੱਤੀ ਨਹੀਂ ਲੈ ਕੇ ਆਇਆ ਮੇਰੇ ਜੋਗੀ।
ਕਿਆ ਕਹਿੰਦਾ? ਹੂੰ।
ਵੀ ਦੱਸ ਜੁੱਤੀ ਮੈਂ ਹੁਣ
ਜਾਣਾ ਯਾਰ ਆਪਾਂ ਨੇ ਲੈ ਕੇ ਆਉਣੇ ਬੂਟ ਰਬੜ ਦੇ 200 ਰੁਪਏ ਦੇ ਤੇ।
ਤਾਂ ਚੱਲੀ, ਮੈਂ ਤਾਂ ਆਪ ਲੈ ਕੇ ਆਉਣੇ ਯਾਰ।
ਹੈ
ਹਾਂ,
ਮੈਂ ਤਾਂ ਆਪ ਲਿਆਉਣੇ।
ਉਹ ਲਿਆਇਓ, ਪੰਪ ਵੀ ਦਿਖਾ ਕੇ ਉਹਨੇ ਕੱਲ ਨੂੰ ਜਾਇਓ।
ਉਹ ਹੈ ਫਾਇਦਾ ਬਹੁਤ ਇਹਨਾਂ ਦਾ।
ਉਹ ਪੰਪਾਂ ਦੇ ਮਾੜਾ ਜਿਹਾ ਹੱਥ ਘੁੰਮਦਾ ਪੰਪਾਂ ਪਰ ਉਹਨਾਂ ਦੋਹਾਂ ਪਰ, ਠੀਕ ਹੈ ਨਾ?
ਕੱਲ ਨੂੰ ਜਾਣਾ ਉਹ ਰੇਸ ਦੀ ਤਾਰ ਪਾ ਦੇਣੀ ਇੱਕ ਦੀ। ਕੱਲ ਨੂੰ ਚੱਲਦੇ ਆ ਯਾਰ ਨਾਲੇ ਬੂਟ
ਹਾਂ, ਦੂਆ ਕਹਿੰਦਾ ਸਟਾਰਟ ਕਰ ਲਾ ਹੁਣ। ਮੈਂ ਕਿਹਾ ਹੁਣ ਟਾਈਮ ਹੈ ਦੂਆ ਸਟਾਰਟ ਕਰਨੇ ਦਾ, ਕੱਲ ਨੂੰ ਦੇਖਦੇ ਆ ਵਿਹਲੇ ਬੈਠ ਟਾਈਮ ਬੈਠ ਕੇ।
ਉਹ ਇੱਕ ਦਿਨ ਬਹਿ ਕੇ ਸਲੋ ਲੋਟ ਹੋਣਾ।
ਲੋਡ ਹੋਣਾ ਪੜ ਪੜ ਕੇ ਉਹਦਾ ਫਿੱਟ ਹੋਣਾ ਸਮਾਨ, ਠੀਕ ਨਹੀਂ ਗੱਲ?
ਹਾਂ,
ਫੇਰ ਗੱਲ ਬਣਨੀ ਉਹਦੀ।
ਉਸੇ ਗੇਰ ਦੇ ਉੱਪਰ ਆਹ ਲੱਕੜੀਆਂ ਆ।
ਮੈਂ ਕਿਹਾ ਅੱਗੇ ਤਾਂ ਯਾਰ ਚੱਲੀ ਜਾਂਦੇ ਹੁਣ ਜਿਵੇਂ ਚੱਲਦਾ।
ਹੁਣ ਏਦਾਂ ਹੀ ਚੱਲੀ ਜਾਂਦੇ, ਤੂੰ ਸੇਕ ਰਹੂਗਾ।
ਨਹੀਂ ਪੈਣੀ ਲੱਗ।
ਪਾਣੀ ਉਹ ਨਹੀਂ, ਜੇ ਤੁਹਾਨੂੰ ਪਹਿਲਾਂ ਹੀ ਕਿਹਾ ਤਾਂ ਉੱਥੇ ਸਹੀ ਬਲਦੀ ਸੀ ਧੂਣੀ, ਤੁਸੀਂ ਮੰਨੇ ਤਾਂ ਹੈ ਨਹੀਂ।
ਹੈਂ, ਪੈ ਜਾਣੀ।
ਇਹ ਉੱਪਰ ਉਹ ਤਾਂ ਗੇੜ ਦੀ ਲੈ ਮੈਂ ਵੀ ਤਾਂ
ਆ ਪਾਣੀ ਆ, ਪਾਣੀ ਦੇ ਬੂਟ 'ਚ ਪਾਣੀ ਆ, ਜੋ ਧੂਣੀ ਪਰ ਲੱਗਿਆ ਵਾ ਝਾੜਨ ਉਹਨੂੰ, ਅੱਗ ਬੁਝਾਉਣ ਲੱਗਿਆ।
ਉਹ ਪੈ ਗਈ ਯਾਰ,
ਬਲਦੀ ਤਾਂ ਪਹਿਲਾਂ ਹੀ ਨਹੀਂ ਹੈਗੀ ਉਹ। ਉਹ ਤਾਂ ਤਾਕਤ ਦੀ ਸਪਰੇਅ ਕਰੀ ਇਹਦੇ ਪਰ ਯਾਰ, ਯੂਰੀਏ ਵਾਲੀ ਕਰੀ, Nano ਯੂਰੀਏ ਦੀ ਲੱਗੇ ਕਰਨ।
ਤਾਕਤ ਹੀ ਲੱਗੀ ਮੋਦੀ ਵਾਲੀ, ਮੋਦੀ ਵਾਲੀ Nano urea, Nano urea ਲੱਗੇ ਕਰਨ।
ਯੂਰੀਆ ਵੀ ਕਿੰਨਾ ਕੁ ਸਿੱਟੀ ਜਾਵੇ ਬੰਦਾ ਜੀ। ਦੋ ਛਿੱਟੇ ਲੱਗ ਲਏ ਨਾ ਬਾਪੂ ਇਹਨੂੰ, ਦੋ ਛਿੱਟੇ ਲੱਗ ਲਏ ਬਾ।
ਹੈਂ, ਹਾਂ,
ਹੁਣ ਯੂਰੀਏ ਦੀ ਸਪਰੇਅ ਕਰਤੀ ਨੈਨੋ ਦੀ, ਇੱਕ ਛਿੱਟਾ ਲੱਗ ਜਾਣਾ ਹੋਰ।
ਇਹਦੇ ਬਾਅਦ ਹੋਰ ਸਿੱਟੂ ਇੱਕ ਛਿੱਟਾ ਲਾਉਂਗੇ। ਹੁਣ ਜਿੱਥੇ ਆ ਦਬੀ ਵੀ ਨਾ, ਉੱਥੇ ਫਾਂਟਾ ਲਾਉਣੀ ਆਪਾਂ ਨੇ, ਜਿੱਥੇ ਮਾੜੀ ਮੋਟੀ ਦਬੀ ਵੀ ਹੈ।
ਆਹ ਸਾਈਡ ਦੇ ਲਾ ਜ਼ਿਆਦਾ ਗਿਰਿਆ ਤਾਂ ਰੇਹ ਦਿਖਾਈ ਖੜੀ ਹੈ।
ਇੱਥੇ ਫਿਰ ਬੰਦਾ ਐ ਘੁੰਮੀ ਜਾਂਦਾ ਯਾਰ, ਡਾਈ ਨੂੰ ਵੀ ਘੁੰਮੀ ਜਾਂਦਾ, ਯੂਰੀਆ ਨੂੰ ਵੀ ਘੁੰਮੀ ਜਾਂਦਾ, ਫਰਕ ਹੈ ਇਹਦਾ, ਸਮਝਿਆ?
ਇੱਕ ਦਵਾਈ ਲਿਆਈ ਉੱਤੇ ਜੇ ਗਿਆ ਨਾ ਰੋਪੜ ਪੰਪ ਦਿਖਾਉਣ।
ਹੈ ਬਾਈ।
ਲਾਈਟ ਹੈਗੀ ਲਾਈਟ?
ਲਾਈਟ ਕਿੱਥੇ ਆਈ ਆ ਯਾਰ?
ਲਾਈਟ ਕਾਹਨੂੰ ਆਈ ਯਾਰ, ਸਾਡੇ
ਠੰਡਾ ਪਿਆ ਪਾਣੀ ਵੀ ਸਾਲਾ।
ਤਾਂ ਚੱਠੇ ਦਾ ਪਾਣੀ ਮੁੱਕ ਲੈਣਾ ਇੰਨੇ ਨੂੰ।
ਜਾਂ ਢੂਈ 'ਤੇ ਗਿਰਦਾ ਐ ਲੱਗਦਾ ਵੀ ਸਾਲੀ ਬਰਫ਼ ਗਿਰ ਗਈ। ਹਾਂ, ਦੇਖਦੇ ਆ। ਲੈ ਜਾਮ ਹੋਇਆ ਪਿਆ ਸਾਰਾ ਕੁਛ ਇਹ। ਨਾਲੇ ਆਹ ਕਾਗੇ ਪੱਤਰ ਜੇ ਜਲ ਜੂ ਜਿਹੜੇ ਪਏ ਆ ਉਰੇ।
ਆ ਵੀ ਸਪਰੇਅ ਕਰਨੀ ਆ, ਟਾਈਮ ਹੀ ਨਹੀਂ ਲੱਗਦਾ।
ਹੋਰ।
ਸਫਾਈ ਹੋਣੀ ਉਰੇ ਹੁਣ ਦੁਬਾਰੇ ਕਰਕੇ ਜਾਉਂਗੇ ਕਿਤੇ ਨੇ। ਆਉਂਦੇ ਹੀ ਨਹੀਂ, ਘੱਟ ਵੱਧੇ ਗੇੜਾ ਵੱਜਦਾ। ਹੁਣ ਕਿਤੇ ਨੇ ਸਫਾਈ ਕਰਕੇ ਜਾਂਦੇ, ਗੰਨਾ ਗੁੰਨਾ ਬੀਜਣਾ ਫਿਰ ਹੋ ਜੂਗਾ ਲੋਟ ਜਿਹਾ ਕੰਮ।
ਸਾਫ ਹੋ ਗਿਆ ਨਾ, ਗੱਲ ਬਣ ਜਾਣੀ ਜੀ।
ਉਦੋਂ ਗੰਨਾ ਬੀਜਣਾ ਉਦੋਂ ਸਾਫ਼ ਕਰਿਓ ਤਾਂ।
ਨਹੀਂ ਨਹੀਂ, ਸਪਰੇਅ ਕਰਕੇ
ਨਾ ਨਾ ਨਾ, ਸਪਰੇਅ ਮਾਰ ਦੇਣੀ ਪਹਿਲੇ
ਆ
ਜਾਊਂਗੇ।
ਹੀ ਕੰਮ ਚੱਲਣ ਲੱਗਾ।
ਪਹਿਲਾਂ ਤੇ
ਹਾਂ,
ਉਹ ਸੀਸੀਆਂ ਬਾਈ ਦੂਈਆਂ ਵਿੱਚ ਇਹਦੇ ਉਹਦੇ ਉਹਨੂੰ ਕੱਢ ਬਾਹਰ।
ਕਿਹੜੀਆਂ? ਲੈ ਭਾਈ, 6 ਪੰਪ ਰਹਿ ਗਏ ਆਪਣੇ।
ਕਿੰਨੇ ਲੱਗ ਗਏ?
ਲੱਗ ਤਾਂ ਬਹੁਤ ਗਏ, 6 8 8 ਤੇ 8 10 ਪੰਪ ਲਾ ਤੇ 6 ਰਹਿ ਗਏ ਸਮਝ ਲਾ। 6 ਕੇ ਰਹਿ ਗਏ ਵੀਰ? 6 7 ਹਨਾ, ਦੋ ਉੱਥੇ ਲੱਗਣੇ ਆ, 6 ਹੋਰ।
ਹਾਂ, 6 7।
ਹਾਂ, 8 ਪੰਪ ਹੋਰ ਰਹਿ ਗਏ, 10 ਲੱਗ ਗਏ। ਮੈਂ ਤਾਂ ਕਹਿੰਦਾ ਦਵਾਈ ਘੋਲ ਲਾ ਸਾਰੀ ਯਾਰ, ਸਾਰੀ ਘੋਲ ਲਾ।
ਮੈਂ ਕਹਿੰਦਾ ਲੈ ਘੋਲ ਦੇ ਵਿੱਚ ਇਹਦੇ
ਪਹਿਲੇ ਡੱਬੇ ਮਿਲਣ ਲਗਾਇਆ ਇਹ।
ਲੈ ਬਾਲਟੀ ਚੱਕ ਕੇ ਲਿਆ।
ਤੂੰ ਦੇਖ ਲੈ, ਉਈਓ ਪਤਾ ਲੱਗ ਜਾਂਦਾ ਕਿਆ ਯਾਰ। ਕਿਆ 10 ਪੰਪ ਲੱਗ ਗਏ, ਚਾਰ ਡੱਬੇ ਹੋਰ ਆ ਯਾਰ।
ਲਿਆ ਤਾਂ ਸਹੀ ਮਾੜਾ ਜਿਹਾ ਚੱਕ ਕੇ।
ਮੈਂ ਤੈਨੂੰ ਇੱਕ ਨਹੀਂ ਦੱਸਤਾ, 10 ਪੰਪ ਲੱਗ ਗਏ।
ਚਾਰ ਡੱਬੇ ਹੋਰ ਪਾ ਲਾ ਫਿਰ, ਹੋਰ ਕੀ ਕਰਨਾ।
ਬਸ ਫਿਰ ਚਾਰ ਹੋਰ ਪਾ ਲਾ ਇਹਦੇ ਚ, ਬਸ ਚਾਰ ਇਹ ਆ, ਚਾਰ ਹੋਰ ਪਾ ਲਾ, ਪੰਪ 8। ਠੀਕ ਨੀ? ਉਈਓ ਲੱਗ ਜਾਂਦਾ ਡੱਬੇ ਲਿਆ, ਮਿਣ ਲਾ, ਉਹ ਆਏ ਕਰ ਲਾ, ਸੁਆਹ ਕਰ ਲਾ, ਖੇ ਕਰ ਲਾ, ਏਦਾਂ ਏਦਾਂ ਹੀ ਕਰ ਦਿੰਦੇ ਆ।
ਤੂੰ ਚਲ ਗਿਆ। ਪਾਣੀ ਦਾ ਉਹ ਬਾਲਟੀ ਭਰ, ਪਾਣੀ ਨਹੀਂ ਹੈਗਾ।
ਕਿਆ
ਪਾਣੀ ਤਾਂ ਮੁੱਕ ਗਿਆ।
ਲੈ ਫੜ ਫੜ।
ਕਹਿੰਦਾ ਪਾਣੀ ਉਧਰ ਹੈਗਾ ਕਿਤੇ ਮੋਟਰ?
ਹੈਗਾ ਜੀ, ਦੋ ਘੱਟ ਉੱਧਰ ਤੇ ਭਰ ਲੈਣਾ ਚੱਠੇ ਚ ਆਪਣੇ ਲਾਗ ਵਾਲੀ ਮੋਟਰ ਤੇ ਅੱਬਲ ਮੈਂ ਸਰ ਜਾਣਾ।
ਤਿੰਨ।
ਦਵਾਈ
ਚਾਰੇ ਹੋ ਗਏ, ਇੱਕ ਹੋਰ ਭਰ ਲੈ।
ਦਵਾਈ ਪਾਈ ਹੋਈ ਚ।
ਪਾ ਦੇਣੀ ਹੱਥ ਦਾ ਹੁਣ ਦਵਾਈ ਪਾਉਣੇ ਕਿਹੜਾ ਆਪਾਂ ਨੇ ਪੈਰ ਬੰਨਨੇ।
ਲੈ ਫਿਰ।
Nano urea ਮੋਦੀ ਜੀ, ਇਹ ਮੋਦੀ ਜੀ ਵਾਲਾ ਹੈ Nano urea.
ਨੈਨੋ ਜੀਰੀਆ ਯੂਰੀਆ।
ਯੂਰੀਆ ਕਹਿੰਦੇ ਜੀ ਸਪਰੇਅ ਕਰੋ।
ਅੱਧਾ ਡੱਬਾ ਦੇ ਹੋ ਗਿਆ ਮੈਂ।
ਹੈਗਾ ਲੋਟ ਆ ਅੱਗੇ ਇਹ ਜਿੱਕਣਾ ਹੁਣ ਲੋਕਾਂ ਦੇ ਮੋਟਰਾਂ 'ਚ ਹੜ੍ਹ ਆਇਆ ਜਿੱਕਣਾ, ਸਾਲੇ ਹੜ ਗਏ, ਖੁਰੇ ਗਏ ਉਹ।
ਹੂੰ।
ਮੋਟਰ ਨੂੰ ਜਿੰਦਾ ਤਾਂ ਲੱਗਿਆ ਵੀ ਹੁੰਦਾ, ਖੁਰ ਗਏ ਉਹ, ਥੈਲੇ ਰਹਿ ਗਏ ਖਾਲੀ ਪਏ।
ਹੂੰ। ਕਿੰਨੀ ਤਾਕਤ ਹੈ ਇਹ ਚ? ਇੱਕ ਥਾਂ ਹੈਗੀ ਆ।
ਥੈਲੇ ਜਿੰਨੀ ਹੋਆ।
ਥੈਲੇ ਜਿੰਨੀ ਦੱਸਦੇ ਉਹ ਤਾਂ।
ਉਨੇ ਦੀ ਉਹ ਸੀਸੀ ਥੈਲੇ ਜਿੰਨੀ ਆ।
ਫੇ ਠੀਕ ਹੈ ਤਾਂ ਸਭ।
ਉਹੀ ਗੱਲ ਦੱਸਦਾ ਵੀ ਇਹ ਪ੍ਰੋਜੈਕਟ ਹੈਗਾ ਵਧੀਆ ਇਹ।
ਜਿਹੜਾ ਯੂਰੀਆ ਯੂਰੀਆ ਜ਼ਿਆਦਾ ਕੰਮ ਕਰਦਾ ਲੋਕ ਕਹਿੰਦੇ।
ਯੂਰੀਆ ਥੋੜਾ ਨਹੀਂ, ਇਹ ਕੰਮ ਕੁੰਮ ਕੋਈ ਨਹੀਂ ਕਰਦਾ। ਹੁਣ ਜਿਹੜਾ ਭੁੱਕੀ ਵਾਲਾ ਭੁੱਕੀ 'ਤੇ ਲੱਗਿਆ ਪਿਆ, ਹੁਣ ਹੋਰ ਕੋਈ ਖਾਈ ਜਾਵੇ, ਉਹਨੂੰ ਭੁੱਕੀ ਨੇ ਅਸਰ ਕਰਨਾ ਉਹਨੂੰ। ਹੁਣ ਹੌਲੀ ਲੱਗੂਗਾ ਉਹ ਕਾਸੇ ਪਰ, ਹੈ ਕਿ ਨਹੀਂ?
ਹੂੰ।
ਭੁੱਕੀ ਵਾਲਾ ਉੱਠਦਾ ਨਹੀਂ ਫਿਰ ਬੰਦਾ ਵੀ ਭਾਈ ਉਹ ਭੁੱਕੀ ਲਿਆ ਕੇ ਦਿਓ ਮੈਨੂੰ। ਹੁਣ ਇਹਨੇ ਹੁਣ ਇਹ ਹੌਲੀ ਹੌਲੀ ਖੇਤਾਂ ਨੂੰ ਲਾਉਣਾ ਪੈਣਾ ਇਹ।
ਇਹ ਕਿਆ ਚੀਜ਼ ਆ?
ਇਹ ਤਾਂ
ਆ ਵੀ ਆਏ ਤਾਕਤ ਦੀ ਉਹ ਆ ਵੀ।
ਇਹ ਤਾਕਤ ਹੈ।
ਤਾਕਤ ਦੀ ਹੈ।
ਹਾਂ, ਇਹ ਵੀ ਤਾਕਤ ਦੀ ਪਾਊਡਰ ਜਿਹਾ।
13045 ਹੈ।
ਇਹ ਠੀਕ ਹੈ ਬਾਈ। ਇਹ ਜਿਹੜਾ ਹੁਣ ਯੂਰੀਆ ਨਾ, ਮੈਂ ਤੈਨੂੰ ਦੱਸਦਾ, ਹੁਣ ਆਪਣੇ ਹੀ ਪਾਣੀ ਆਇਆ ਆਪਣੇ ਜਿੰਨਾ ਜੀ ਅਗਲਾ ਸਾਰੀ ਫਸਲ ਦਾ ਨਾ ਅਗਲਾ ਮੋਟਰ ਮਾ ਯੂਰੀਆ ਲਿਆ ਕੇ ਰੱਖਦਾ, ਫਿਰ ਕਿੱਥੇ ਵੜੂਗੇ ਅਸੀਂ?
ਹੂੰ।
ਠੀਕ ਨਹੀਂ?
ਸਾਰੀ ਮੋਟਰ ਦਾ ਯੂਰੀਆ ਰੱਖਿਆ ਹੋਇਆ ਖੇਤ ਮਾ, ਨਦੀ ਟੁੱਟ ਗਈ। ਸਾਰਾ ਯੂਰੀਆ ਅਗਲੇ ਖਾਲੀ ਥੈਲੇ ਰਹਿ ਗਏ ਸੂਤੇ ਸਤਾਏ ਉੱਕਣੀ। ਚੱਕ ਕੇ ਲਿਆਏ ਘਰ ਨੂੰ ਖਾਲੀ।
ਯੂਰੀਆ ਨਿਕਲ ਗਿਆ ਵਿੱਚ।
ਯੂਰੀਆ ਖੜ ਗਿਆ। ਹੁਣ ਇਹਦਾ ਇਹ ਸਾਲਾ ਜੇ ਪਾਣੀ ਪੂਣੀ ਆਏ ਵੇ ਫੜੂਗੇ ਤਾਂ ਨਹੀਂ, ਉੱਥੇ ਪਈਆਂ ਰਹਿਣੀਆਂ, ਇਹ ਤਾਂ ਬੰਦ ਹੈ।
ਇੱਧਰ ਵੱਜਣਗੇ ਕੰਧਾਂ ਕਹਿ ਲਾ।
ਹੈਂ, ਕੰਧਾਂ ਨਾਲ ਵਿੱਚੇ ਵੱਜੂ ਮੋਟਰ ਦੇ ਆਲੇ ਦੁਆਲੇ।
ਚੱਕਣੇ ਬਾਅਦ ਚ।
ਅਗਲੇ ਨੇ ਇਕੱਠੀਆਂ ਕਰ ਲੈਣੀਆਂ। ਇਹਦਾ ਫਾਇਦਾ ਹੈਗਾ ਹੈ। ਨਾਲੇ ਇੱਕ ਹੁਣ ਸਾਰਾ ਮੋਟਰ ਭਰ ਦਿੰਦੇ ਰੇਹ ਨਾਲ, ਇਹਨੇ ਕੰਸ ਜੀ ਭਰਿਆ ਜਾਣਾ ਥੋੜੀ ਜਿਹੀ ਏਰੀਏ 'ਚ।
ਹੂੰ।
ਤਾਂ ਪਾਉਣ ਇਹ ਆਉਣ ਲੱਗ ਜਾਣੀ ਆ, ਦੇਣ ਲੱਗ ਗਏ ਇਹ, ਇਹੀ ਯੂਰੀਆ ਜੇ ਬੰਦ ਹੋ ਗਿਆ, ਇਹੀ ਚੀਜ਼ ਚੱਲਣੀ ਹੈ। ਠੀਕ ਨਹੀਂ? ਹੋਰ ਥੋੜੀ ਡੋਜ਼ ਵਧਾ ਦੂੰਗੇ ਇਹਨਾਂ ਦੀ।
ਡੋਜ਼ ਨੇ ਤਾਂ ਮਾਰ ਲਏ।
ਹੈ।
ਉਹ ਡੋਜ਼ ਨੇ ਤਾਂ ਮਾਰ ਲਏ।
ਫਿਰ ਵਧਾਉਂਗੇ ਹੀ, ਉਹ ਕੁੱਤਾ ਕਰੂੰਗੇ ਹੀ।
ਲੱਗ ਜਾਣਾ ਪਤਾ ਰਿਜ਼ਲਟ ਤਾਂ ਹੁਣੀ ਕਰੇ ਦਾ।
ਨਾ ਨਾ, ਹੈ ਤਾਂ ਵਧੀਆ ਇਹ। ਨਹੀਂ, ਅਸੀਂ ਪਹਿਲਾਂ ਵੀ ਕਰੀ ਆ ਇਹ।
ਨਵੀਂ ਨਵੀਂ ਚੀਜ਼ ਨਾ ਫਸਲ ਨੂੰ ਵੀ ਵਧੀਆ ਹੁੰਦੀ ਆ।
ਹਾਂ, ਇਹ ਪਹਿਲਾਂ ਵੀ ਕਰੀ ਹੈ।
ਨਹੀਂ ਮੈਂ ਜੀ।
ਹਾਂ, ਦੇਖ ਲੈ ਲੈ।
ਇਫਕੋ ਦਾ Nano urea.
ਆ ਦੇਖ ਲਿਖਿਆ ਵਾ, ਕਹਿੰਦਾ ਇੱਕ ਬੋਤਲ ਕਮ ਸੇ ਕਮ ਇੱਕ ਯੂਰੀਆ ਬੈਗ ਹੈ ਜਿਹੜਾ ਵਾ, ਇੱਕ
ਇੱਕ ਕੰਮ
ਬੈਗ ਉਹਦੇ ਜਿੰਨਾ ਕੰਮ ਕਰਦੀ ਆ ਇਹ।
ਥੈਲਾ ਉਹਦੇ ਬਰਾਬਰ ਹੈ।
ਹਾਂ।
ਸਮਝਿਆ?
ਘੱਟੋ ਘੱਟ ਨਾਲੇ।
ਇਹ ਹੁਣ ਤਾਕਤ ਜ਼ਿਆਦਾ ਹੀ ਹੋਊਗੀ।
ਲਾਗਤ ਕਮ ਲਾਭ ਜ਼ਿਆਦਾ।
ਹਾਂ।
ਲਾਗਤ ਕਮ ਲਾਭ ਜ਼ਿਆਦਾ। ਅੱਜ ਕਿੰਨੇ ਦਾ ਇਹ? ਇੱਕ ਬੋਤਲ ਕਿੰਨੇ ਦੀ ਆ?
ਇਹ 250 ਦੀ ਸੀ।
250 ਦੀ ਆ, 250-300 ਦੀ ਆ।
ਯੂਰੀਆ ਦਾ ਬੈਗ ਕਿੰਨੇ ਦਾ?
ਇੰਨੇ ਦਾ ਹੀ ਆ, 270 ਰੁਪਏ ਦਾ ਉਹ
ਇਹਨੂੰ ਪਤਾ ਹੋਣਾ ਹੈ।
ਠੀਕ ਹੈ, ਮਤਲਬ ਜੈਨੂਨ ਚੀਜ਼ ਆ।
ਹਾਂ, ਠੀਕ ਹੈ।
200 240 ਦੀ ਹੈ ਭਾਈ।
ਹਾਂ,
ਬਾ ਇੱਥੇ ਹੀ ਆ।
ਜਿਕਣਾ ਯਾਰ ਕੋਰਾ ਜੀ ਨੂੰ ਕਿੰਨੀ ਕੁ ਹੁੰਦੀ ਸੀਸੀ ਇੰਨੀ ਕੁ?
ਠੀਕ। ਹੂੰ।
ਕਿੰਨੇ ਦੀ ਆ ਸੀ ਉਹ? 3500 ਦੀ? ਕਿੰਨੇ ਦੀ ਆ ਉਹ?
3500 ਦੀ ਆ, ਮਹਿੰਗੀ ਆ।
1800 ਰੁਪਏ ਦੀ ਹੈ ਉਹ, 1800
1800 ਦੀ ਆ ਉਹ।
ਹੂੰ।
ਕਿੱਲੇ ਦੀ।
2 ਕਿੱਲੇ ਦੀ ਹੋ ਗਈ।
ਹੂੰ।
ਫਿਰ ਉਹ ਵੀ ਤਾਂ ਪੂਰਾ ਕੰਮ ਕਰਦੀ ਹੈ, ਇੱਕਣਾ ਹੀ ਹੈ, ਤੱਤ ਵਧਾਤੇ ਹੋਣੇ ਵਿੱਚ ਹੀ ਤੇ।
3600 ਦੀ, ਹਾਂ।
ਠੀਕ ਨਹੀਂ?
ਹੂੰ।
ਉਹਦਾ 2000 ਦੀ ਹੋ ਗਈ ਹੁਣ ਤਾਂ ਪੂਰਾ ਜੀ ਨੂੰ ਵਧਾਈ ਜਾਂਦੀ ਹੈ ਕੰਪਨੀ ਆ।
ਹੋ ਗਈ ਹੋਣੀ ਹੈ। ਤੇਰਾ ਵੀ ਵਧੀਆ ਯਾਰ।
ਉਹ ਕੋਈ ਵੀ ਚੀਜ਼ਾਂ ਸੋਧ ਹੋਈ ਜਾਂਦੀ ਆ।
ਬੂਟੇ 'ਚ ਦਵਾਈ ਪਾਤੀ ਪਾਉਣੀ ਹਲੇ ਹੋਰ ਚੱਲ ਪਾਈਏ।
ਕਿਸੇ ਵਾਰ ਨਹੀਂ ਪਾਈ ਦਵਾਈ, ਦਵਾਈ ਪਾਉਣੀ ਹੈ ਤੈਂ।
ਚੱਲ ਚੱਲਿਆ, ਛੇਤੀ ਕਰ ਫਿਰ।
ਚੀਜ਼ਾਂ ਮਾ ਦਿਨ ਪਰ ਦਿਨ ਸੋਧ ਹੋਈ ਜਾਂਦੀ ਆ, ਕੋਈ ਵੀ ਚੀਜ਼ ਆ।
ਪਾਣੀ ਮੈਂ ਪਾਇਆ ਕਿਸੇ ਨੇ, ਕਿਹਨੇ ਪਾਇਆ?
ਟਾਈਮ ਨਾਲ ਲਾ ਲਿਆ ਜਾ।
ਪਾਣੀ ਪਾਇਆ ਯਾਰ ਕਿਸੇ ਨੇ।
ਭਰੇ ਦਿੱਤਾ।
ਨਾ ਨਾ, ਭਰਿਆ ਤਾਂ ਨਹੀਂ ਹੈਗਾ।
ਦਵਾਈ ਤਾਂ ਪਾਉਣੀ ਹਲੇ, ਪਾਈ ਨਹੀਂ ਹਲੇ।
ਲਿਆ ਲਿਆ ਜਾ।
ਨਾ ਨਾ, ਖਾਲੀ ਪਿਆ ਬਾਈ।
ਪਾਣੀ ਪਾ ਫਿਰ, ਚੱਲ ਕਰੀਏ ਕੰਮ।
ਆ ਮੇਰੇ ਵਾਲੇ ਸਿਰ ਤੇ ਹੈਗਾ ਪਾਣੀ ਇਹਦੇ ਮੈਂ। ਇੱਕ ਤਾਂ ਪਾਣੀ ਠੰਡਾ, ਇੱਕ ਉੱਪਰ ਤੇ ਊਂ ਠੰਡਾ ਹੈ। ਲਾਈਟ ਆਈ ਨਹੀਂ।
9 ਡਿਗਰੀ ਤਾਪਮਾਨ ਅੱਜ, 9 ਡਿਗਰੀ ਚੱਲਦਾ।
ਹੈਂ?
ਨੌ
ਫੇਰ
ਠੰਡ ਅੱਜ।
ਠੰਡਾ ਜ਼ਿਆਦਾ। ਉਹ ਭਖੇ ਵੇ ਸਰੀਰ ਨੂੰ ਨਹੀਂ ਪਤਾ ਲੱਗਦਾ ਠੰਡ ਠੁੰਡ ਦਾ।
ਹੂੰ।
ਜੇ ਸਾਲਾ ਪਾਣੀ ਜਿਹਾ ਗਿਰਦਾ ਨਾ ਬਰਫ਼ ਵਾਂਗਾ ਠੰਡਾ ਜਿਹਾ ਉੱਪਰ ਪਿੰਡੇ ਤੇ, ਫੇਰ ਪਤਾ ਲੱਗਦਾ।
ਕੰਮ ਕਰਦੇ ਨੂੰ ਠੰਡ ਘੱਟ ਲੱਗਦੀ।
ਹਾਂ, ਆ ਹੁਣ ਮੇਰੀ ਜੁੱਤੀ ਦਾ ਪਾਣੀ ਬਾਈ ਗਰਮ ਪਿਆ ਹੈ।
ਲੈ।
ਹਾਂ, ਲੇਕਿਨ ਕੋਸਾ ਕਰਕੇ ਪਾਇਆ ਹੁੰਦਾ ਨਾ ਪਾਣੀ, ਐਂ ਪਿਆ।
ਹੂੰ।
ਇਹਦਾ ਫਰਕ, ਇਹਦੇ ਪੈਰ ਹੁਣ ਠੰਡੇ ਜਮੀ।
ਤਾਂ ਨੰਗੇ ਪੈਰੀ ਇਹਦਾ
ਹੁਣ ਕੁਛ ਨਹੀਂ,
ਇੰਨਾ ਫਾਇਦਾ
ਕੰਮ ਛੇੜੂਗਾ, ਦੇਖੀ ਤੂੰ ਅੱਗੇ ਫਿਰਦਾ।
ਹੁਣ ਨਹੀਂ ਕੁਛ ਪਤਾ ਲੱਗਦਾ ਹੈਗਾ ਵੀ ਠੰਡੇ ਤੇ ਗਰਮ ਆ।
ਹੈ।
ਮੈਂ ਹੁਣ ਨਹੀਂ ਕੁਛ ਵੀ ਪਤਾ ਲੱਗਦਾ ਪੈਰਾਂ ਨੂੰ।
ਲੱਗੂ ਪਤਾ ਬਾਅਦ ਚ।
ਚੱਲ ਜਿਹੜਾ ਪਤਾ ਲੱਗਣਾ ਪਤਾ ਲੱਗਣਾ, ਚੱਲ ਲੱਗੀ ਜਾਊਗਾ, ਬਾਅਦ ਚ ਦੇਖੀ ਜਾਊਗੀ। ਹੁਣ ਤਾਂ ਕੰਮ ਨਿਬੇੜ ਦੇਣਾ। ਐ ਇੰਨੀ ਠੰਡ ਮੈਂ ਨਹੀਂ ਮੰਨਦਾ ਹੈਗਾ।
ਤੈਂ ਮੰਨੀ ਥੋੜੀ ਆ ਯਾਰ, ਮੰਨੀ ਥੋੜੀ ਆ।
ਹਵਾ ਚੱਲਦੀ ਬਾਈ ਜੀ, ਹਵਾ ਚੱਲਦੀ ਆ।
ਠੰਡ ਤਾਂ ਤੈਨੂੰ ਮੰਨਣਾ ਵੀ ਲੈ ਭਾਈ ਹੁਣ ਮੰਨ ਗਿਆ,
ਨਾ ਠੰਡ ਮੰਨਦਾ ਨਹੀਂ ਵੀਰ।
ਆ ਜਾ ਹੈ
ਹਾਂ
ਮੰਨ ਕੇ ਦੇਖੀ ਫੇ ਪੀ ਬਣਾਉਂਦਾ ਠੰਡ ਵਾਲਾ ਤੂੰ ਵੀ।
ਜੇ ਸਿਰ ਜਾ ਫੜਨਾ ਫਿਰ ਜ਼ੁਕਾਮ ਜਾ ਹੋ ਜਾਣਾ ਪਾਣੀ ਜਾ,
ਸ਼ਾਮ ਨੂੰ ਦੇਖੀ ਆ ਨਹੀਂ ਖਾਦਾ ਹੁਣ ਇਹ।
ਨਹਾਉਣਾ ਜਾ ਕੇ ਕਿੱਥੇ ਨੂੰ
ਫੇਰ ਕਹਿਣਾ ਠੰਡ ਲੱਗ ਗਈ।
ਤੂੰ ਨਹੀਂ ਪਰ ਨੂੰ ਦੇਖੀ ਤੂੰ ਅੱਛਾ ਦੇਖੀ ਅੱਜ।
ਲੈ ਲੈ।
ਹੈ
ਉਹ ਬਾਈ ਤੁਸੀਂ ਉਈਓ ਨਾ ਕਹਿ ਕੇ ਕਿ ਬਿਮਾਰ ਕਰ ਦਿਓ ਮੈਨੂੰ। ਹਾਂ ਮੈਂ ਠੀਕ ਐ ਨਾ।
ਬਿਮਾਰ ਨਹੀਂ ਤਾਂ ਰਜਾਈ ਚ ਪੈਣਾ ਜਾ ਕੇ ਗੁੰਮ ਹੋ ਕੇ, ਤਾਂ ਨਿਕਲਣਾ ਨਹੀਂ ਹੈਗਾ ਬਾਹਰ।
ਹਾਂ
ਬਿਮਾਰ ਤਾਂ ਨਹੀਂ ਹੋਣਾ
ਆਹ ਮੈਨੂੰ ਫੜ ਲਿਆ ਉਹ ਹੁਣੇ।
ਬਾਈਆ।
ਕਹਿੰਦੀ ਕਹਿੰਦੀ ਉਹ ਮੇਰਾ ਸਿਰ ਦੁਖਣ ਲੱਗ ਗਿਆ।
ਬਿਆ ਬਿਆ ਆਪਣੇ ਪਾਪ ਲਾ ਜਿਹੜੇ ਤਾਂ ਚਾਰਾ ਬੰਨੇ ਲਾਈ ਜਾ।
ਫੇਰ
ਅੱਠ ਹੈ, ਮੇਰੇ ਤੇ ਹੀ ਲੱਗਣੇ ਕੱਲੇ ਤੇ ਅੱਠ। ਠੀਕ ਨਹੀਂ ਕੱਕੇ ਚਾਰ ਆਉਂਦੇ ਮੇਰੇ ਹਿੱਸੇ, ਚਾਰ ਆਉਂਦੇ ਤੇਰੇ ਹਿੱਸੇ 'ਚ
ਛੇ ਪੰਪ ਰਹਿ ਗਏ।
ਤੇ ਤਿੰਨ ਕਿਹੜੇ ਆ, ਚਾਰ ਕਿਹੜੇ ਆ?
ਬਾਲਟੀ ਸਾਲੀ ਬੜੀ ਨਹੀਂ ਹੈਗੀ ਉਹਨਾਂ।
ਉਹ ਗੰਨਾ ਦੇਖਾਂ ਗੱਲ ਭੁੱਲ ਗਿਆ ਯਾਰ, ਗੰਨਾ ਵੀ ਦੇਖ ਕੇ ਆਉਣਾ ਮਰ ਜਾ। 95 ਕਿਆ ਕਿਆ ਫਟਾ ਹੋਇਆ ਵਾ, ਕੜਾਈ ਕਰਦਾ ਨਾ ਉਹ ਭਈਆ, ਕੜਾਈ ਕਰੀ ਵੀ ਆ
ਹਾਂ ਬਹੁਤ ਵਧੀਆ ਆ। ਵਧੀਆ ਲੱਗੀ ਉਹ ਕੁਛ ਨਹੀਂ, ਸੰਨਵਾਂ ਹੀ ਰੱਖਿਆ ਵਾ ਇਹਨੂੰ।
ਲੱਗੇ ਵੇ ਉਹਦੇ।
ਮੈਂ ਐਂ ਕਹਿੰਦਾ ਤਾ ਹੈ ਆਪੂ,
ਵਿੱਚ ਕੁਛ।
ਹਾਂ
ਆਹ ਜਿਹੜੀ ਬਾਲਟੀ ਤਾਂ ਦਵਾਈ ਦੂਈ ਬਾਲਟੀ ਕੱਢ ਦਿੰਦੇ ਆ, ਆਹ ਬਾਲਟੀ ਗੱਗੇ ਨੂੰ ਦੇ ਦਿੰਦੇ ਆ।
ਹਾਂ ਹਾਂ,
ਗੱਗਾ ਉੱਥੇ ਭਰ ਲਿਆਉਂਗਾ ਚਾਰ ਬਾਲਟੀਆਂ।
ਉਹ ਗੱਗਿਆ ਤੂੰ ਰਹਿਣ ਦੇ, ਜੁੱਤੀ ਉਹਦੀ ਦੂਈ ਪਾਈ ਵੀ, ਪੈਂਟ ਦੂਈ ਦੂਈ ਪਾਈ ਵੀ ਐ।
ਪਹੀ ਪਹੀ ਹੋ ਜਾਣਾ,
ਤੂੰ ਰਹਿਣ ਦੇ, ਚੱਲ ਆਈ ਜੱਗੇ ਯਾਰ।
ਠੰਡ ਉਤਰ ਜੂਗੀ ਯਾਰ ਇਹਦੀ।
ਠੀਕ ਹੈ, ਟਾਰ ਦੋ ਫੰਡ ਮੇਰੀ।
ਹੋਰ ਕੀ। ਹਾਂ ਠੰਡ ਤਾਰ, ਠੰਡ ਤਾਰ ਲੈ।
ਉਹ ਸਾਨੂੰ ਬਾਟ ਬਹੁਤ ਪੈਣੀ ਗੱਗੇ। ਕੰਮ ਗੱਲ ਕਹਾਣੀ ਕੁਛ ਨਹੀਂ। 20 ਲੀਟਰ ਦੀ ਬਾਲਟੀ, 20 ਲੀਟਰ ਪਾਣੀ ਆਉਂਦਾ, ਇੱਕ ਪੰਪ ਆਈ ਜਾਣਾ।
ਚਾ ਕੋਈ ਨਾ।
ਪੰਪ ਚੱਕ ਤੂੰ ਲਾ ਪੰਪ।
ਹਾਂ ਫੇਰ ਦੇਖਦੇ ਬਾਅਦ ਵਿੱਚ ਕਿਆ ਬਣਦਾ।
ਹਾਂ
ਕੁਛ ਨਹੀਂ ਬਣਨਾ, ਮੈਨੂੰ ਪਤਾ ਹੀ ਨਹੀਂ, ਜਾਣਾ ਹੀ ਨਹੀਂ।
ਬਸ ਠੀਕ ਆ।
ਤੂੰ ਕਹਿੰਦਾ ਆ, ਤੂੰ ਤਾਂ ਹਿੱਲੇ ਪਿਆ ਹੋ ਹਿੱਲੇ ਥੋੜਾ।
ਅਰੇ ਬੂਟ ਵੀ ਦੂਏ ਮੈਂ ਪਾਣੀ ਪਾਣੀ ਹੋਣਾ
ਕਹ ਤੁਸੀਂ ਤਾਂ ਹੀਲੇ ਫਿਰਦੇ ਆ।
ਆ। ਮੈਨੂੰ ਜਗਾ ਦੇ ਮੈਂ ਵੀ ਹਿੱਲ ਜਾਵਾਂ ਫਿਰ।
ਮੈਂ ਕਿਹਾ ਮੋਟਰਸਾਈਕਲ ਦਾ ਕੰਮ ਦੱਸ ਦੇ ਭਾਈ, ਉਹ ਕਰ ਦੂੰਗਾ ਪਰ ਆ ਜੂਗਾ।
ਹਾਂ
ਹੈ
ਤਾਂ ਦੱਸ ਦੇ ਮੈਨੂੰ ਭਾਈ, ਮੈਂ ਕੱਪੜੇ ਦੂਏ ਪਾ ਕੇ ਆਉਂਦਾ।
ਹਾਂ ਨਾ ਠੀਕ ਹੈ, ਮੈਂ ਤਾਂ ਗਲਤ ਗੱਲ ਹੈ ਜੀ ਇਹ।
ਉਹ ਜੀਨ ਦੀ ਪੈਂਟ ਪਾਈ ਫਿਰਦਾ ਮੈਂ।
ਪਰ ਤੂੰ ਸਾਨੂੰ ਪਾਣੀ ਦੱਸਦੀ ਵੀ ਹੈਗਾ ਕਿ ਨਹੀਂ ਚੱਠੇ ਵਾ, ਜੇ ਘਟ ਗਿਆ ਆ ਸਾਹਮਣੇ ਮੋਟਰ ਆ।
ਕਿੱਥੇ ਆ ਕਿਹੜਾ ਉਹ ਚਿਚੜੀ ਮੋਟਰ ਨਾ।
ਹਾਂ ਮੈਂ ਇੰਨਾ ਕਿ ਦੱਸਦੀ ਵੀ ਹੈਗਾ ਕਾ ਦੂਈ ਇੱਕ ਦੋ ਉਹ ਕੀ ਆਣਾ ਕਰਾਂ। ਇੱਧਰ ਨੂੰ ਜਾਂਦਾ ਕਿ ਇੱਧਰ ਨੂੰ ਜਾਂਦਾ ਧੂਆਂ, ਇੱਧਰ ਨੂੰ ਮੋੜ ਦਿੰਦਾ।
ਠੀਕ ਆ ਠੀਕ ਆ, ਚੰਗਾ, ਸਤਿ ਸ੍ਰੀ ਅਕਾਲ। ਆ ਬਲਾਈ ਵੀਡੀਓ, ਸਤਿ ਸ੍ਰੀ ਅਕਾਲ ਗੱਗੇ।
ਬੁਲਾਈ
ਆ ਮਨਜ਼ੂਰ ਕਰਿਓ ਭਾਈ ਤਿੰਦੇ ਹੀ, ਸਤਿ ਸ੍ਰੀ ਅਕਾਲ ਜੀ ਸਾਰੇ।
ਆਏ ਨੀ ਤੁਰ ਕੇ ਪਿੱਛੇ ਤੁਰ ਕੇ ਆ ਪਿੱਛੇ ਤੇ ਆਏ ਆਏ ਮੇਲ ਦਾ ਹੀ, ਮੇਲ ਦਾ ਹੀ ਆ ਪਿੱਛੇ ਤੁਰ ਕੇ ਆਏ।
ਤੁਰ ਕੇ ਆ। ਚੱਲ ਠੀਕ ਆ, ਚੰਗਾ ਚੰਗਾ ਚੰਗਾ।
ਇਹ ਕਹਿੰਦਾ ਨਾਗਣ ਬਾਜੇ ਪਰ ਨਾਗਣ ਪਰ ਨੱਚਦੇ ਗਾ। ਹੂੰ।
ਇਹਦਾ ਹੁਣ ਰੋਜ਼ ਫੋਨ ਆਇਆ ਕਰਦਾ ਟੈਬੀਆਂ ਸਾਰੇ ਉੱਥੇ ਬੈਠੇ ਤੇ ਧੂੜੀ ਪਰ।
ਬੈਠੇ ਤਾਂ ਹੁੰਦੇ 9 ਤਾਂ ਵੱਜੇ ਜਾਂਦੇ, 8:30, 8, 8, 8:30 ਹੋ ਜਾਂਦੇ ਆ।
ਡੇਲੀ ਫੋਨ ਹੋਣਾ ਇਹਦਾ।
ਅੱਜ ਬਾਈ ਕੱਲ੍ਹ ਨੂੰ ਕੋਰਾ ਪੈਣਾ ਚਾਚੇ।
ਕੋਰਾ ਨਹੀਂ ਪੈਣਾ ਹੈਗਾ, ਠੰਡੇ ਵਧੀਆ।
ਹਵਾ ਦੇਖ ਕਿੱਕਣਾ ਚੱਲਦੀ।
ਭਲਾ।
ਮਿਲੋ ਭਾਈ।
ਦੱਲੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਜਾ, ਆ ਜਾ, ਤੂੰ ਕਿੱਥੋਂ ਚੱਲਿਆ? ਆ ਬਾਈ ਉਰੇ।
ਆਏ ਬਹਿ ਜਾ ਦੱਲੀ ਇੱਧਰ।
ਲੈ ਤੈਨੂੰ ਬੰਦਾ ਭੇਜੂਗਾ ਦੱਲੀ, ਤੇਰੇ ਨਾਲ ਬੈਠਾ ਪੰਮਾ ਜਾਣੇ ਵਾਲਾ।
ਮੰਮਾ ਹੀ ਪਹੁੰਚਿਆ ਬਾਈ।
ਬਹਿ ਜਾ, ਤੈਨੂੰ ਲੈ ਕੇ ਜਾਊਂਗਾ ਯਾਰ।
ਉਹ ਲੈ ਕੇ ਜਾਊ ਬੰਦਾ, ਤੇਰਾ ਗੁਆਂਢੀ ਬੈਠਾ। ਉਹ ਹਾਂ।
ਤੈਨੂੰ ਛੱਡ ਕੇ ਨਹੀਂ ਜਾਂਦਾ।
ਬਾਈ ਇੱਕ ਗੱਲ ਦੇਖ ਲੈ, ਦੱਲੀ ਉਹ ਵੀਡੀਓ 'ਚ ਘੱਟ ਆਉਂਦਾ।
ਹਾਂ।
ਜਾਣਦੇ ਦੱਲੀ ਸਾਰੇ ਹੀ ਐ।
ਜੇ ਕੋਈ ਉਹ ਮਿਲਦਾ ਵੀ ਜਾਣਦੇ ਸਾਰੇ ਆ। ਹਰੇਕ ਪੁੱਛਦਾ ਬਾਈ ਕਿਆ ਮਿਲ ਜੀ ਵੀ ਦੋ ਤਿੰਨ ਨੇ ਪੁੱਛਿਆ, ਕਹਿੰਦਾ ਬਾਈ ਦੱਲੀ ਮਾਂ ਬਾਈ ਆਉਂਦਾ ਹੈਗਾ ਵੀ ਟੱਪਿਆ ਨਹੀਂ।
ਹਾਂ, ਦੱਲੀ ਬਾਈ ਅੱਜ ਆਇਆ ਮਿਲ ਤੇ ਕੱਲ ਪਰਸੋਂ ਉਹਨਾਂ ਨੇ ਫੇਰ ਚਲੇ ਜਾਣਾ।
ਅੱਜ ਆਇਆ ਤੜਕੇ 2 ਵਜੇ।
ਹਾਂ, ਅੱਜ ਆਇਆ ਇਹ ਤੜਕੇ 2 ਵਜੇ।
2 ਵਜੇ ਆਇਆ ਤੜਕੇ ਨੂੰ।
ਹੂੰ।
ਕਿੱਧਰ ਨੂੰ ਆਇਆ ਫਿਰ?
ਕੰਮ ਤਾਂ ਬਹੁਤ
ਆਹੀ ਰੋਡ ਤੇ
ਉੱਪਰ ਆ ਉਹ ਤਾਂ ਨਾ ਪਤਾ ਤੁਹਾਨੂੰ ਭੌਵਾਲ ਦਾ।
ਸਾਲਾ ਉੱਥੀ ਪੈ ਪੂਜੇ ਕਰ।
ਨਾ ਨਾ, ਇੱਧਰ ਠੀਕ ਆ ਯਾਰ, ਰੋਡ ਚੱਲਦਾ ਯਾਰ।
ਦੂਆ ਬੰਦਾ ਹੈਗਾ ਤਾਂ
ਮੈਂ ਕਾਹਦੇ ਡਰ ਮਾਰਿਆ?
ਹਾਂ ਹਾਂ।
ਉਹਦੇ ਮਗਰ ਚੱਲਣ ਦੇ,
ਨਾ ਡਰ ਮਾਰਿਆ ਦੱਲੀ ਨੂੰ। ਮੈਂ ਤੇਰੇ ਵਰਗਾ ਡਰਪੋਕ ਆ ਉਹ।
ਹੂੰ।
ਨਾਲੇ ਚੱਲਣ ਦੇ।
ਦੱਸੀ ਦੱਲੀ ਨੂੰ।
ਸਾਰੀ ਰਾਤ ਰੋਡ ਚੱਲੀ ਜਾਂਦਾ ਹੈ।
ਉਹ ਧੁੰਦ ਧੰਦ ਸਾਲਾ ਪਤਾ ਨਹੀਂ ਲੱਗਦਾ।
ਤੂੰ ਤਾਂ ਹੈ ਰਾਤ ਨਾ
ਜਾਂ ਰਾਤ ਕਿਤੇ ਧੁੰਦ ਦੀ, ਸਵੇਰੇ ਧੁੰਦ ਆਉਂਦੀ
ਧੁੰਦ ਤਾਂ ਹੁੰਦੀ ਹੁੰਦੀ ਆ,
ਹੈ ਨਹੀਂ ਸੀ, ਮੈਂ
ਹੈ ਦੀ
ਠੰਡ ਕੋਰਾ ਚ ਆਏ ਆ।
ਤਾਂ ਹੈ ਨਹੀਂ।
ਰਾਤ।
ਆ। ਹੁਣ ਧੁੰਦ ਹੈਗੀ ਆ।
ਆ 2 ਵਜੇ ਆ ਜਾਣਾ, ਹੈ ਨਹੀਂ ਜਦ
ਆ ਧੁੰਦ ਤਾਂ ਜਮਾਂ ਹੀ ਆਈ ਹੁਣ।
ਭਾਈ ਹੁਣ ਤਾਂ ਦੇਖੇ ਤੇ ਸੂਰਜ ਨੂੰ ਵੀ ਤਰਸੇ ਪਏ, ਤਾਰੇ ਨਹੀਂ ਦਿਖਦੇ। 10 ਦਿਨ ਹੋ ਚੱਲੇ, ਨਾ ਚੰਦ ਦਿਖਿਆ।
ਤੁਸੀਂ ਦੇਖ ਕੇ ਕਰਾਉਣਾ ਗਿਆ ਉੱਤੇ।
ਉਹ ਵੀ ਨਹੀਂ ਦਿਖਦਾ।
ਮੱਥਾ ਟੇਕਣਾ ਸੀ।
ਚੰਦ ਮਾਮਾ ਡੂਬੀ, ਉਹ ਵੀ ਗਾਇਬ ਹੈ।
ਨਾ ਜਿਹੜਾ ਚਾਚਾ ਪੂਛ ਵਾਲਾ ਤਾਰਾ ਕਹਿੰਦਾ ਹੁੰਦਾ ਉਹ ਦਿਖਦਾ।
ਉਹ ਕੁਝ ਵੀ ਨਹੀਂ ਦਿਖਦਾ। ਆਹ ਹੁਣ ਮੇਰੀ ਗੱਲ ਸੁਣ ਲੈ।
ਨਾ ਨਾ, ਮੇਰੀ ਗੱਲ ਸੁਣਿਆ, ਸੂਰਜ ਨੂੰ ਕਿਆ ਠੰਡ ਨਹੀਂ ਲੱਗਦੀ? ਉਹ ਵੀ ਤਾਂ ਉਹਨੇ ਘਰਾਂ ਟੇਕਿਆ ਬੈਠਾ, ਹੁਣ ਤੁਸੀਂ ਟੱਪੀ ਜਾਂਦੇ ਸਾਰੀ ਦਿਹਾੜੀ, ਉਹਨੇ ਨਹੀਂ ਟੇਕਣਾ।
ਉਹ ਮੈਨੂੰ ਲੱਗਦਾ ਬਾਈ ਜਿਹੜੀ ਧੁੰਦ ਚੱਲ ਗਈ ਵੀ ਬੱਦਲਬਾਈ ਹੋਈ ਹੋਈ ਆ ਇਹ।
ਬੱਦਲ ਵਜੇ ਲੱਗਦੀ ਮੈਨੂੰ ਤਾਂ ਯਾਰ, ਪਤਾ ਨਹੀਂ ਧੁੰਦ ਜਿਹੜੀ ਵੀ ਥੋੜੀ ਉੱਪਰ।
ਹੈ
ਜੇ ਪੰਮੇ ਨੇ ਕਹਿਤਾ ਫੇਰ ਮੀਂਹ ਪੈਣਾ।
ਧੁੰਦ ਤਾਂ ਹੈ ਨਹੀਂ, ਧੁੰਦ ਹੋਣਾ ਵੇਖ ਲੈ, ਸਾਫ ਪਿਆ ਮੌਸਮ ਸਾਰਾ, ਬੂਟੇ ਬਾਟੇ ਨਹੀਂ ਕਿੱਥੇ ਦਿਖਦੇ ਹੁੰਦੇ ਆ ਸਾਰਾ ਕੁਝ ਹੀ।
ਨਹੀਂ, ਨਹੀਂ ਪੈਂਦਾ। ਉਹ ਖੜ ਜਾ, ਸੱਤੇ ਵੱਜੇ
ਨਹੀਂ, ਧੁੰਦ
ਪਤਾ ਨਹੀਂ ਕਿਆ ਯਾਰ,
ਆ।
ਨਹੀਂ ਹੈ, ਉਹ ਹਵਾ ਠੰਡ ਚੱਲਦੀ ਆ।
ਸੂਰਜ ਨਹੀਂ ਲੱਗਦਾ ਹਵਾ।
ਉੱਪਰ ਬੱਦਲਵਾਈ ਜੀ ਚੜੀ ਵੀ ਆ।
ਮੈਂ ਕਹਿੰਦਾ ਗੱਗੇ ਜਾਂ ਸਪਰੇਅ ਕਰਕੇ ਆਏ ਆ ਬਾ ਆਉਂਦਾ ਹੀ, ਮੈਂ ਕਹਿੰਦਾ ਮੈਂ ਨਹਾ ਲਵਾਂ ਪਹਿਲਾਂ।
ਹਾਂ ਹਾਂ।
ਟਾਈਮ ਤੇ ਜ਼ੁਲਮੇ ਖੱਟ ਲਿਆ।
ਜ਼ੁਲਮ ਕਾਹਦਾ ਖੱਟ ਲਿਆ ਸਾਲਾ, ਗਰਮ ਪਾਣੀ ਪਾਇਆ ਵਾ, ਐਂ ਲੱਗੇ ਕਰੇ ਮਾੜਾ ਜਿਹਾ ਕੋਸਾ ਵੀ ਰਿੱਝਦਾ ਪਾਣੀ ਹੈ ਜਾਂ
ਹਾਂ। ਹੂੰ
ਪੱਖਾ ਲਾ ਲਾ,
ਸੁੰਨੇ ਤਾਂ ਹੋਏ ਪਏ ਤੇ ਜਮਾਂ ਹੀ
ਹੂੰ
ਫਰਾਟਾ ਪੱਖਾ ਲਾ ਲਾ।
ਹੱਥ ਪੈਰ ਸੁੰਨ ਹੋ ਗਏ। ਇਹ ਚੱਲਦੀ ਚੱਲ ਮੈਂ ਹੋਈ ਗਈ।
ਹੂੰ।
ਮੈਂ ਤੁਰ ਕੇ ਆਇਆ, ਮੈਂ ਤੇਰੀ ਮੋਟਰਸਾਈਕਲ ਭਜਾਉਣਾ, ਮੈਂ ਤੁਰ ਕੇ ਹੀ ਲੈ ਕੇ ਆਉਣਾ ਪਿੱਛੇ ਨੂੰ।
ਅੱਜ 18 ਸਾਰਾ ਦਿਨ ਰਹੀ ਆ।
ਹਾਂ, ਇਹਨੂੰ ਆ ਗਿਆ ਫੋਨ, ਕਹਿੰਦਾ ਭਈਆ ਕਹਿੰਦਾ ਸਵੇਰ ਦੇ 10 ਵਜੇ ਤੇ ਗੰਨਾ ਵੱਢਣ ਲੱਗੇ ਪਏ ਆ। ਚੱਲ ਮੈਂ ਕਿਹਾ ਇੱਧਰ ਨੂੰ ਜਾਂਦਾ ਤੁਰ ਕੇ, ਉੱਥੇ ਗਾਹਾਂ ਤਿਆਰ ਕਰਨਾ ਵੱਢਿਆ ਭਈਆ ਨੇ, ਭਈਆ ਕੋਈ ਵੀ ਨਾ ਦੇਖੇ। ਮੈਂ ਦੇਖਿਆ ਨਾਲ ਵੱਢੇ ਮੈਨੂੰ ਜਾ ਕੇ, ਮੈਂ ਭਈਆ ਗਿਰਿਆ ਤੇ ਨਹੀਂ ਪਿਆ ਕਿਤੇ, ਹਵਾ ਚੱਲਦੀ ਠੰਡੀ।
ਇਹ ਗੱਲਾਂ ਦੇਖ ਲੈ।
ਹਾਂ, ਉਹ ਤੈਨੂੰ ਕਿਹਾ ਨਹੀਂ ਭਈਆ ਨੇ, ਕਿਹਾ ਨਹੀਂ ਤੈਨੂੰ? ਕਹਿੰਦਾ ਸਵੇਰ ਦਾ ਵੱਢਦੇ 10 ਵਜੇ ਦਾ, ਤਿੰਨ ਕਰਨਾ ਵੱਢੀਆਂ ਵੀ।
ਉਹ ਕਹਿੰਦਾ ਤਾਂ ਕਵੇ ਸਾਲਾ ਕਿੱਧਰ ਨੂੰ ਲੱਗ ਗਿਆ, ਉਹਨੂੰ ਕਹਿ ਕੇ ਵੀ ਵੜਦਾ ਕਰਨਾ।
ਵਾਹ, ਤਿੰਨ ਕਰਨਾ ਵੱਢੀਆਂ ਸਾਲੀਆਂ।
ਚਲੋ ਭਾਈ। ਹੁਣ ਕੱਲ ਨੂੰ ਲੱਦਣੀ ਤੁਸੀਂ?
ਕੱਲ ਨੂੰ ਲੱਦੂਗੇ ਜਦੋਂ ਘੜੂਗੇ ਤਾਂ ਹੀ ਹੈ।
ਹਲੇ ਟਰਾਲਾ ਹੀ ਨਹੀਂ ਮੁੜਿਆ, ਟਰਾਲਾ ਗਿਆ ਵਾ ਮੇਰੇ।
ਸਮਾਨ ਇਕੱਠਾ ਕਰਨਾ ਹੁਣ ਕਰ।
ਅੱਜ ਤਾਂ ਕੰਮ ਬਹੁਤ ਕਰਿਆ ਸੀ ਦਰਵੀਰ ਦਾ, ਪਹਿਲਾਂ ਸ਼ੈੱਡ ਪਾਇਆ,
ਪਹਿਲਾਂ ਬਾਈ ਸ਼ੈੱਡ ਪਾਇਆ।
ਦੱਸ ਤੇ ਔਕਾ ਸਾਰੀਆਂ ਹੀ ਸਾਰੀਆਂ ਹੀ।
ਹੂੰ ਹੂੰ। ਕੱਲ ਫਰਸ਼ ਲਾਉਣਾ ਉਹਨਾਂ ਥੱਲੇ।
ਸ਼ੈੱਡ ਬਹੁਤ ਸੋਹਣਾ ਪਿਆ ਯਾਰ ਇਹਦਾ।
ਫਰਸ਼ ਤਾਂ ਨਹੀਂ ਲਾਇਆ ਫਿਰ ਅੱਜ?
ਹਾਂ, ਅਜੇ ਟਰੈਕਟਰ ਟਰੂਟਰ ਫੇਰਿਆ, ਉਹਨਾਂ ਨੇ ਦੁਰਮਟ ਵੀ ਮਾਰਿਆ।
ਠੀਕ ਹੈ।
ਦੂਆ ਡੋਰਮਟ ਲਿਆਉਣਾ ਤਾਂ
ਕੱਲ ਨੂੰ ਲਾਉਂਗੇ। ਉਹ ਬਹੁਤ ਭਾਰਾ ਉਹਨਾਂ ਕੋਲ, ਹੱਬ ਵਾਲੀ ਆ।
ਲੂਲੋ ਲੈ ਲੂਲੋ ਲੈ ਲੂਲੋ ਲੈ ਫੇਰ ਦੇ।
ਨਾ ਨਾ, ਇੱਕ ਦੂਆ ਆਉਂਦਾ ਪ੍ਰੈਸ਼ਰ ਵਾਲਾ ਐ
ਨਾ ਨਾ, ਇਹ ਦੂਆ ਕਹਿੰਦਾ ਇਹ।
ਪ੍ਰੈਸ਼ਰ ਵਾਲਾ ਉਹ।
ਅੱਛਾ, ਕਿਹੜਾ ਦੱਲੀ?
ਕਾਇ ਵੱਧਦਾ ਉਹ ਇੰਜਨ ਵਾਲਾ ਉਹ।
ਹੁੱਕਾ ਪਾ ਗਿਆ ਚਾਚੇ ਉਹ।
ਹਾਂ,
ਕੱਲ ਉਹਨਾਂ ਨੇ ਇੱਟ ਲਾਉਣ ਲੱਗ ਜਾਣਾ, ਲੈਵਲ ਕਰਤਾ ਉਹਨਾਂ ਨੇ ਸਾਰਾ।
ਠੀਕ ਹੈ।
ਹੂੰ।
ਇੱਕ ਦੁਰਮਟ ਵੀ ਮਾਰਤਾ ਇੱਕ ਵਾਰ ਤੇ ਟਰੈਕਟਰ ਫੇਰਤਾ।
ਨਾ ਨਾ, ਠੀਕ ਹੈ ਰੋਮਣ ਬਾ।
ਦੁਰਮਟ ਬਹੁਤ ਵਧੀਆ ਦੁਰਮਟ ਤਾਂ ਦੂਆ ਲਿਆਉਣਾ ਤਾਂ ਜਿਹੜਾ ਪੰਮਾ ਲਿਆ ਦਾ, ਉਹ ਵਧੀਆ ਦੁਰਮਟ ਸਾਲਾ। ਨਾਲੇ ਉਹਨੇ ਆਪੇ ਛੱਡ ਕੇ ਜਾਣਾ ਤਾਂ 1000 ਰੁਪਿਆ ਬਾਈ, ਆਪੇ ਛੱਡ ਕੇ ਜਾਂਦਾ, ਆਪੇ ਲੈ ਕੇ ਜਾਣਾ।
1000 ਰੁਪਏ ਚ। ਉਹਦੀ ਟੁਆਈ ਬਹੁਤ ਜ਼ਿਆਦਾ ਉਹਦੀ।
ਉਹ ਭਾਈ ਇੰਨੀ ਤਾਂ ਆਈ ਨਹੀਂ ਚਾਹੀਦੀ, ਪਾਲੇ ਪਾਸੇ ਦੋ ਮੰਜ਼ਲ ਜਿੰਨਾ ਡੂੰਘਾ ਹੈ,
ਹਾਂ,
ਜਿਹਦੇ ਕੰਮ ਨਹੀਂ ਢਿੱਡ ਕਰ ਕੇ ਕੱਢ ਜੇ ਉੱਧਰ ਨੂੰ।
ਇੱਕ ਮੰਜ਼ਲ ਪੈ ਜਾਵੇ ਤਾਂ ਡੂੰਘਾ ਬਹੁਤ ਆ, ਐ ਨਿਗਾਹ ਐ ਟਿਕਾਉਣੀ ਪੈਂਦੀ ਥੱਲੇ ਨੂੰ,
ਕਾਤੇ
ਡੂੰਘਾ
ਭਾਰਤ ਬਹੁਤ ਇਹਨਾਂ ਦਾ।
ਤੇ ਟੁਆਈ ਦਾ ਕੀ ਚੱਕਰ ਆ?
ਆਉਂਦਾ, ਡੂੰਘਾ ਬਹੁਤ।
ਤਵਾਈ ਦਾ ਕੰਧੇ ਨਾ ਰੱਖ ਦੋ ਉਧਰ ਨੂੰ।
ਪੈਸਾ
ਲੈ,
ਹਾਂ,
ਫਰਕ ਪਊਗਾ ਨਹੀਂ ਮੰਮੀ?
ਉਹ ਥੱਲੇ ਨੂੰ ਤੋਂਦਾ
ਪਊਗਾ ਯਾਰ ਜ਼ਿਆਦਾ ਤਵਾਈ ਦਾ
ਮੰਮੀ ਹਰ ਵਕਤ ਪ੍ਰੈਸ਼ਰ
ਜਾਂਦਾ ਇੰਨਾ ਵੀ ਨਹੀਂ
ਜੇ ਥੱਲੇ ਨੂੰ ਪੰਮੇ ਬਾਈ ਤੋੜ ਹੋਣਾ, ਫਿਰ ਉਹਦੇ ਕੰਧ ਤਾਂ
ਰਹਿਣਾ ਤਾਂ ਕੰਧ
ਕੁਛ ਨਹੀਂ ਹੁੰਦਾ।
ਨਿਕਲਣੀ।
ਇਹ ਨਹੀਂ ਹੈਗਾ ਧਮਾਕਾ ਨਹੀਂ ਯਾਰ, ਹਰ ਵਕਤ ਜ਼ੋਰ ਰਹਿਣਾ ਇੱਧਰ ਤੇ, ਤਾਂ ਉਹ ਚੱਕਰ ਆ, ਉਹ ਤਾਂ ਕੋਈ ਚੱਕਰ ਨਹੀਂ
ਧਮਾਕਾ ਪੈਣਾ ਉਹਦਾ, ਐ ਪੈਂਦਾ, ਐ ਭੱਜਦਾ ਸਾਲਾ ਐ। ਹਾਂ,
ਕੰਧ ਤਕੜੀ ਯਾਰ, ਬੀਮ ਤਾਂ ਪਾਏ ਵੇ ਨੇ ਇੰਨੇ।
ਹੈਗਾ। ਉਹ ਬੀਮ ਤਾਂ ਹੀ ਤਾਂ ਪਾਏ ਬੀਮ ਫਿਰ,
ਮੈਨੂੰ ਉੱਥੇ ਨਹੀਂ ਲੱਗਦਾ ਇਹਨੇ ਖੁੰਝੇ ਜੇ ਮੈਂ ਬੀਮ
ਪੈਨ ਕਾਤੇ ਪਾਇਆ ਵਾ ਪੈਣਾ ਨੇ।
ਕਾਤੇ ਨਹੀਂ ਪਾਏ ਓਏ?
ਬੀਮ ਸਾਰੀ ਕੰਧ ਚ ਹੈ,
ਸਾਰੀ ਕੰਧ 'ਚ ਇਹਦੀ ਚ।
ਬੀਮ ਤਾਂ ਪਾਇਆ ਵੇ ਆ, ਤਾਂ ਹੀ ਪਾਇਆ ਵੇ ਆ, ਉਹ ਤਾਂ ਨਹੀਂ ਆ ਪਿਆ ਦਾ।
ਬੀਮ ਸਾਰੀ ਕੰਧ ਚ ਹੈ। ਐਡੀ ਕੰਧ ਖੜ ਜਾਂਦੀ ਨਹੀਂ, ਹੁਣ ਤਾਂ ਕੱਦੀ ਟੇਢੀ ਹੋ ਰਹਿਣੀ ਸੀ।
ਚਲੋ ਠੀਕ ਹੈ ਯਾਰ, ਚੱਲੀਏ
ਹਾਂ,
150 ਫੁੱਟ ਲੰਬੀ ਹੈ ਕੰਧ, ਕਿੱਕਣਾ ਖੜ ਜਾਂਦੀ ਫਿਰ?
ਘਰ ਨੂੰ, ਚੱਲੀਏ
ਠੀਕ ਹੈ, ਠੀਕ ਹੈ।
ਹਾਂ,
ਘਰ ਨੂੰ ਭਾਈ।
ਉਹ ਬੀਮਾ ਬਗੈਰ ਤਾਂ ਕੰਧ ਖੜਦੀ ਹੁੰਦੀ,
ਚੱਲੀਏ ਯਾਰ, ਹੁਣ ਬਹੁਤ ਟਾਈਮ ਹੋ
ਖੜਦੀ ਨਹੀਂ ਹੈ।
ਲੰਬੀ ਕੰਧ ਜੇ ਲਾ ਕੇ
ਗਿਆ, ਚਲੋ ਚੱਲੀਏ।
ਹੂੰ
ਨੀਮਾ।
ਆ ਧੂਣਾ ਜਿਹਾ ਫੋਲ ਲੈ ਮੜਾ ਇੱਕ ਵਾਰ,
ਹੂੰ ਕਾਤੇ
ਹਾਂ ਚਲੋ
ਚੱਲਦੇ ਆ।
ਅੰਮੇ ਬਹਿ ਜਾ
ਚੱਲੀਏ ਯਾਰ,
ਚਲੋ ਹੁਣ ਉਹ ਮੇਰੀ ਗੱਲ ਸੁਣ,
ਨਾ, ਬਹਿ ਜਾ ਯਾਰ।
ਦੱਲੀ ਨੂੰ ਲਈ ਮੈਂ ਯਾਰ।
ਚੱਲ ਚੱਲੇ ਤੇ ਯਾਰ, ਰੋਟੀ ਰੋਟੀ ਵੀ
ਹਾਂ, ਕਾਤੇ
ਓਏ 9 ਤਾਂ ਵੱਜ ਗਏ ਹੁਣ, ਚਲੋ ਚੱਲੀਏ ਹੁਣ ਤੁਸੀਂ।
ਖਾਈਏ। ਹੁਣ ਕਹਿੰਦਾ ਮੰਡੇ ਜਮਾ ਤੇ ਰੋਟੀ
ਹੁਣ ਦੱਲੀ ਨੂੰ
9 ਵੱਜ ਗਏ।
ਦਾ ਨਹੀਂ
11 ਤਾਂ ਨਹੀਂ ਵੱਜ ਗਏ।
ਲੈ ਜੀਏ ਯਾਰ। ਹਰਸ਼ਵੀਰ ਤਾਂ ਕਹਿੰਦਾ ਡਰਦਾ ਇਹ।
ਚੱਲ ਠੀਕ ਆ, ਚੰਗਾ ਭਾਈ,
ਚੰਗਾ ਭਾਈ, ਚੰਗਾ, ਸਤਿ
ਠੀਕ ਆ ਜੀ,
ਸਤਿ ਸ੍ਰੀ
ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮਿਲਦੇ ਜੀ ਕਿਸੇ
ਹਰਸ਼ਵੀਰ ਕਹਿੰਦਾ ਤਾਂ।
ਅਕਾਲ।
ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਗੱਲ ਕਾ।